ਰੇਟ ਰਹਿ ਗਿਆ ਜੀ?
ਅੱਜ ਦਾ ਇਹ 25 ਰੁਪਏ ਕਿਲੋ ਵਿਕਿਆ ਜੀ।
ਅੱਛਾ, 25 ਰੁਪਏ, ਜਿਹੜਾ ਜਮਾਂ ਦੇਸੀ ਹੁੰਦਾ।
ਜਮਾ ਜਮਾ ਪਿਓਰ ਦੇਸੀ ਹੈ ਜੀ ਇਹ। ਇਹ 25 ਰੁਪਏ ਕਿਲੋ। ਜਿਹੜੀ ਇੱਕ ਆਹ ਕੁਆਲਿਟੀ ਹੈ ਜੀ, ਆਹ ਆਇਆ ਜੀ ਮਾੜੀ ਮੁਸਤਫਾ ਤੋਂ।
ਹਾਂਜੀ। ਅੱਛਾ, ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ।
ਮੇਰੇ 'ਚ ਗਲਤੀ, ਤੁਸੀਂ ਮੇਰੇ 'ਚ ਗਲਤੀ ਕੱਢੋ।
ਸਹੀ ਹੈ, ਸਹੀ ਹੈ।
ਇਹ ਪੀਣਗੇ, ਆਪਾਂ ਇਹਨਾਂ 'ਚ ਵੀ ਗਲਤੀ ਕੱਢਾਂਗੇ।
ਕਿਉਂਕਿ ਮੈਂ ਨਾ ਬਠਿੰਡਾ ਸਬਜ਼ੀ ਮੰਡੀ ਦੀ ਵੀਡੀਓ ਜਦੋਂ ਬਣਾਉਣੇ ਆ ਆਪਣੇ ਸ਼ਹਿਰਾਂ 'ਚ, ਮਲੋਟ, ਮੋਗਾ, ਕੋਟਕਪੂਰਾ, ਫਰੀਦਕੋਟ।
ਦੇ ਅੰਦਰੋਂ ਪ੍ਰਮਾਤਮਾ ਦੀ ਜੋਤ ਆ, ਸਾਡੀ ਸੋਚ ਆ ਜਿਹੜੀ ਇਹ ਘਟੀ ਗਈ।
ਘਟੀਆ ਹੋ ਗਈ ਆ, ਕਿਉਂਕਿ ਬਈ ਇੱਥੇ ਤੁਸੀਂ ਦੇਖੋ ਵੀ ਕਿੰਨੇ ਘਰਾਂ ਦੇ ਵਿੱਚ ਜਿਹੜਾ ਸਬਜ਼ੀ ਬਣਨੀ ਹੈ ਨਾ, ਰੋਟੀ ਬਣਨੀ, ਭੋਜਨ ਬਣਨਾ।
ਹਾਂ, ਇੱਥੇ ਨਹੀਂ ਨਹੀਂ, ਇੱਥੇ ਪਤਾ ਇੱਕ ਬੁੜੀਆਂ ਵੀ ਆਉਂਦੀਆਂ ਸੌਦਾ ਲੈਣ, ਭੈਣਾਂ ਵੀ ਆਉਂਦੀਆਂ, ਮਾਈਆਂ ਵੀ ਆਉਂਦੀਆਂ।
ਬਿਲਕੁਲ ਬਿਲਕੁਲ ਬਿਲਕੁਲ। ਨੂੰ ਐ ਲੱਗੂਗਾ ਵੀ ਜਿਵੇਂ ਖੀਰਾ ਆ, ਸੌਰੀ ਹਾਂ ਚੈਨਲ। ਇਹਦਾ ਕੀ ਰੇਟ?
ਖੀਰਾ।
ਪਹਾੜੀ ਪੇਠਾ ਵੱਜਦਾ ਹੈ, ਪਹਾੜੀ ਪੇਠਾ।
ਹਾਂ ਹਾਂ,
ਇਹਦਾ ਕੀ ਰੇਟ ਆ ਜੀ?
ਇਹ ਵਿਕੀ ਜਾਂਦੇ 13 14 12 12 13।
ਇਹ ਵੇਖੀ ਜਾਂਦਾ, ਇਹ ਹੋਲਸੇਲ ਦੇ ਰੇਟ ਆ ਨਾ ਮਿੱਤਰੋ, ਇਹ ਹੋਲਸੇਲ ਦੇ ਆਮ ਆਪਣੇ ਘਰੇ ਬੈਠ ਕੇ ਰੋਟੀ ਖਾਂਦੀ ਹੈ ਨਾ,
ਹਾਂਜੀ।
ਠੀਕ ਹੈ।
ਪਰ ਕਈ ਵਾਰੀ ਬੰਦੇ ਦੀ ਕੋਈ ਮਜਬੂਰੀ ਹੁੰਦੀ ਹੈ।
ਹਾਂ, ਜੈ ਜੈ ਸਿੰਘ ਵਾਲਾ,
ਕਿਹੜਾ ਪਿੰਡ ਆ ਬਾਪੂ, ਪਹਿਲਾਂ ਇਹ ਦੱਸ? ਜੈ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਪੈ ਗਿਆ।
ਜ਼ਿਲ੍ਹਾ ਬਠਿੰਡਾ।
ਲਓ ਵੀ ਮਿੱਤਰੋ, ਅੱਜ ਪਹੁੰਚ ਗਏ ਆਪਾਂ ਬਾਈ ਜੀ ਬਠਿੰਡਾ ਸਬਜ਼ੀ ਮੰਡੀ ਦੇ ਵਿੱਚ। ਬਾਈ ਜੀ ਦੇਖਦੇ ਆ ਇੱਧਰ ਬਾਈ ਜਿਹੜਾ ਸ਼ੈੱਡ ਤੁਸੀਂ ਦੇਖ ਰਹੇ, ਇਹ ਬਾਈ ਪਰਚੂਨ ਮਾਲ ਦੇ ਜਿਹੜੇ ਰੇਟ ਹੀ ਇੱਥੇ ਸਾਰੇ ਤੁਹਾਨੂੰ ਬਾਈ ਪਰਚੂਨ ਮਾਲ ਦੇ ਵਿੱਚ ਜਿਹੜੀਆਂ ਦੁਕਾਨਾਂ ਆਪਾਂ ਦਿਖਾ ਦਿੰਨੇ ਆ, ਕਿਉਂਕਿ ਮੈਂ ਅੱਜ ਇੱਥੇ ਆਇਆ ਸੀ ਪਹਿਲੀ ਵਾਰ ਤੇ ਮੈਨੂੰ ਇਦਾਂ ਲੱਗਿਆ ਵੀ ਹੋਲਸੇਲ ਦੇ ਰੇਟ ਆ, ਪਰ ਇੱਥੇ ਨਹੀਂ ਬਾਈ, ਪਰਚੂਨ ਮਾਲ ਦਾ ਜਿਹੜਾ ਰੇਟ ਆ, ਜਿਹੜਾ ਹੋਲਸੇਲ ਦੇ ਰੇਟ ਆ ਬਾਈ, ਉਹ ਦੂਸਰੀ ਸਾਈਡ ਆ। ਤੁਸੀਂ ਬਾਈ ਦੇਖੋ, ਠੀਕ ਹੈ। ਤੇ ਅੱਜ ਵਿਊ ਬਹੁਤ ਸੋਹਣਾ ਆਈ ਜਾਂਦਾ ਪਿਆ। ਤੇ ਉਹ ਸਾਹਮਣੇ ਜਿਹੜੀ ਗਲੀ ਦਿਖਦੀ ਪਈ ਆ, ਉਧਰ ਬਈ ਸਾਰਾ ਜਿਹੜਾ ਹੋਲਸੇਲ ਦਾ ਰੇਟ ਆ। ਤੇ ਆਉਂਦੇ ਬਣਾ ਲੈਂਦੇ ਜੀ, ਆਉਂਦੇ ਬਣਾਵਾ ਤੇ ਗੱਲਬਾਤ ਬਾਈ ਕਰਦੇ ਆ, ਠੀਕ ਆ। ਤੇ ਬਾਈ ਜਿਹੜੇ ਵੀਰ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ, ਠੀਕ ਹੈ ਜੀ। ਤੇ ਫੇਸਬੁੱਕ ਤੇ ਬਾਈ ਮੈਂ ਘੱਟ ਹੀ ਪਾਉਣਾ ਵੀਡੀਓ, ਕਿਉਂਕਿ ਬਾਈ ਫੇਸਬੁੱਕ ਤੇ ਨਾ ਇਦਾਂ ਜਿਵੇਂ ਕਹਿ ਦਈਏ ਵੀ ਤਰੱਕੀ ਜੀ ਨਹੀਂ ਹੋ ਰਹੀ, ਤੇ YouTube ਤੇ ਆਪਾਂ ਨੂੰ ਵਧੀਆ ਲੱਗਦਾ, YouTube ਤੇ ਵਧੀਆ ਬਹੁਤ ਸੋਹਣਾ ਪਲੇਟਫਾਰਮ ਆ। ਤੇ ਬਾਕੀ ਤੁਹਾਨੂੰ ਬਾਈ ਬਹੁਤ ਉੱਚ ਕੁਆਲਿਟੀ ਦੀ ਜਿਹੜੀ ਵੀਡੀਓ ਹਰ ਰੋਜ਼ ਆਪਾਂ ਦਿੰਨੇ ਆ। ਤੇ ਗਰਾਰੀ ਜੇ ਕਹਣਾ ਗਰਾਰੀ ਦੰਦਾ ਜਿਹਾ ਬਣਿਆ ਹੋਊਗਾ ਤੇ ਉੱਥੇ ਕੁਆਲਿਟੀ 1080 ਤੇ ਕਰਕੇ ਬਾਈ ਜਰੂਰ ਤੁਸੀਂ ਵੇਖਿਆ ਕਰੋ। ਇੱਧਰ ਬਾਈ ਤੁਸੀਂ ਚੁਕੰਦਰ ਦੇਖੋ ਪਈ ਆ, ਦੁਕਾਨਾਂ ਪਈਆਂ ਲੱਗੀਆਂ, ਠੀਕ ਆ ਜੀ। ਤੇ ਬਾਕੀ ਬਾਈ WhatsApp group ਦੇ ਵਿੱਚ ਜਰੂਰ ਜੁਆਇਨ ਹੋਇਆ ਕਰੋ, ਮੈਂ ਹਰ ਰੋਜ਼ ਵੀਡੀਓ ਦੇ ਵਿੱਚ ਗੱਲ ਕਰਦਾ, ਜਿੱਥੇ ਤੁਹਾਨੂੰ ਬਾਸਮਤੀ ਦੇ ਰੇਟ, ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਜਿਹੜੀਆਂ ਬਾਈ ਜੀ ਮਿਲਦੀਆਂ ਰਹਿੰਦੀਆਂ, ਤੇ ਉਹਦਾ ਮੈਂ ਲਿੰਕ ਆ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਤੇ ਜਰੂਰ WhatsApp group ਨੂੰ ਜਿਹੜਾ ਜੁਆਇਨ ਕਰ ਲਿਓ, ਤਾਂ ਕਿ ਤੁਹਾਨੂੰ ਹਰ ਰੋਜ਼ ਆਪਣੇ ਜਿਹੜੀ ਚੈਨਲ ਤੇ ਵੀਡੀਓ ਆਉਣ ਵਾਲੀ ਉਹ ਵੀ ਪਤਾ ਲੱਗਦੀ ਰਹੇ। ਤੇ ਹੋਰ ਬਾਈ ਖੇਤੀਬਾੜੀ ਨਾਲ ਤੂੜੀ ਦੇ ਰੇਟ, ਸਬਜ਼ੀਆਂ ਫਲਾਂ ਦੇ ਰੇਟ ਜਿਹੜੇ ਸਾਰੇ ਤੁਹਾਨੂੰ ਬਾਈ ਪਤਾ ਲੱਗਦੇ ਰਹਿਣ, ਠੀਕ ਆ ਜੀ। ਤੇ ਬਾਈ ਅੰਦਰ ਜਾ ਕੇ ਆਪਾਂ ਗੱਲਬਾਤ ਕਰਦੇ ਆਂ ਤੇ ਸਬਜ਼ੀ ਦਾ ਜਿਹੜਾ ਅੱਜ ਬਠਿੰਡਾ ਸਬਜ਼ੀ ਮੰਡੀ ਦਾ ਜਿਹੜਾ ਕੀ ਪ੍ਰਾਈਸ ਰਹਿੰਦਾ ਹੋਲਸੇਲ ਦੇ ਵਿੱਚ। ਤੇ ਜਰੂਰ ਬਾਈ ਜੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਬਾਕੀ ਬਾਈ ਇੱਕ ਨੋਟ ਕਰਨ ਵਾਲੀ ਗੱਲ, ਜਿੰਨੇ ਵੀ ਵੀਰ ਭਰਾ ਵੇਂਦੇ ਆ, ਤੁਹਾਡੇ ਕੋਲੇ ਕੋਈ ਇਦਾਂ ਦੀ ਪ੍ਰੋਫੈਸ਼ਨਲ ਚੀਜ਼ ਹੋਊਗੀ ਦਿਖਾਉਣ ਯੋਗ, ਠੀਕ ਹੈ, ਜਿਹੜੀ ਤੁਹਾਨੂੰ ਅੱਗੇ ਯਾਰ ਵੀ ਆਪਾਂ ਨੂੰ ਪਬਲਿਕ ਪਲੇਸ ਕਰਨੀ ਚਾਹੀਦੀ ਉਹ ਚੀਜ਼, ਤੇ ਬਾਈ ਆਪਣੇ ਨਾਲ ਜਰੂਰ ਸੰਪਰਕ ਕਰਿਓ। ਹਾਂ, ਇੱਕ ਜਿਹੜੀ ਗੱਲ ਆ ਬਾਈ, ਪੈਟਰੋਲ ਖਰਚਾ ਕੱਲਾ ਲਵਾਂਗੇ, ਕੱਲਾ ਪੈਟਰੋਲ ਖਰਚਾ ਜਿਹੜਾ ਤੁਹਾਡੇ ਤੋਂ ਲਵਾਂਗੇ, ਹੋਰ ਪੈਸਾ ਨਹੀਂ ਲੈਂਦੇ, ਕਿਉਂਕਿ ਬਾਈ ਚੱਲ ਕੇ ਇੱਕ ਬੰਦਾ ਵੀ ਲੈ ਕੇ ਆਉਣਾ ਪਊਗਾ। ਪਰ ਉਹ ਚੀਜ਼ ਯਾਰ ਤੁਸੀਂ ਜਰੂਰ ਦਿਖਾਓ ਜੋ ਕੋਈ ਤੁਸੀਂ ਇਦਾਂ ਪੁਰਾਣਾ ਵਿਰਸਾ ਸਾਂਭੀ ਬੈਠੇ ਆ, ਜਾਂ ਤੁਹਾਡਾ ਘਰ ਮਕਾਨ ਆ ਜਾਂ ਕੋਈ ਤੁਹਾਡੇ ਕੋਲੇ ਚੀਜ਼ ਮੋਡੀਫਾਈ ਕੀਤੀ ਤੇ ਬਾਈ ਜਰੂਰ ਮੇਰੇ ਨੰਬਰ ਤੇ ਸੰਪਰਕ ਕਰਿਓ। ਉਹ ਚੀਜ਼ ਨੂੰ ਆਪਾਂ ਜਿਹੜੀ ਪਬਲਿਕ ਪਲੇਸ ਜ਼ਰੂਰ ਕਰਨਾ, ਠੀਕ ਆ ਜੀ। ਤੇ ਬਾਈ ਗੱਲਬਾਤ ਫਿਰ ਆਪਾਂ ਕਰਦੇ ਜਾਂਦੇ ਆ। ਬਠਿੰਡਾ ਮੰਡੀ ਦੇ ਵਿੱਚ ਵੀ ਜਿਹੜੀ ਕੁਰਬਲ ਕੁਰਬਲ ਬਾਈ ਹੁੰਦੀ ਪਈ ਆ, ਠੀਕ ਆ। ਤੇ ਸਾਰੀਆਂ ਸਬਜ਼ੀ A to Z ਜਿਹੜੇ ਰੇਟ ਆਪਾਂ ਕਰਦੇ ਰਵਾਂਗੇ ਪਤਾ। ਪਹਿਲਾਂ ਤਾਂ ਮੈਨੂੰ ਲੱਗਿਆ ਸੀ ਬਠਿੰਡਾ ਸਬਜ਼ੀ ਮੰਡੀ ਛੋਟੀ ਜਿਹੀ ਹੈ, ਪਰ ਬਾਈ ਤੁਸੀਂ ਪਹਿਲਾਂ ਵਿਊ ਦੇਖੋ, ਠੀਕ ਹੈ। ਪੂਰੀ ਜਿਹੜੀ ਬਾਈ ਕੁਰਬਲ ਕੁਰਬਲ ਹੁੰਦੀ ਪਈ ਹੈ, ਤੁਸੀਂ ਜਿਹੜਾ ਵਿਊ ਦੇਖ ਸਕਦੇ ਹੋ। ਤੇ ਇੱਧਰ ਆਪਾਂ ਬਾਈ ਗੱਲਬਾਤ ਜਿਹੜੀ ਕਰਦੇ ਨੇ ਸ਼ੁਰੂ। ਤੇ ਬਾਈ ਜੀ ਕੀ ਰੇਟ ਰੂਟ ਰਿਹਾ, ਠੀਕ ਹੈ। ਇੱਧਰ ਜਿਹੜੇ ਪਾਲਕ ਮੇਥਰੇ ਪਏ ਆ। ਹੋਰ ਜੀ ਸੇਠ ਜੀ ਕੀ ਹਾਲ ਹੈ? ਤੁਹਾਨੂੰ ਦੇਖਦੇ ਨੇ ਆਪਣੇ ਬੈਲੀ ਦੇ ਚੈਨਲ ਤੇ ਪੇਂਡੂ ਕਿੱਤੇ ਤੇ। ਤੇ ਕੀ ਰੇਟ ਕਰਤਾ ਬਾਈ ਇਹ ਧਨੀਆ ਪਾਲਕ ਮੇਥਰੇ? 5 ਰੁਪਏ। ਲੈ ਵੀ 5 ਰੁਪਏ ਤੇ ਸਾਰੇ 5 ਰੁਪਏ ਸਾਰੀਆਂ ਦੇ। ਲੈ ਵੀ 5 ਰੁਪਏ ਜਿਹੜਾ ਬਠਿੰਡਾ ਮੰਡੀ ਦੇ ਵਿੱਚੋਂ ਖਰੀਦ ਸਕਦੇ। ਬਹੁਤ ਸੋਹਣੀ ਹੈ। ਬਾਕੀ ਭਾਈ ਇੱਥੇ ਪਤਾ ਜਿਹੜੀ ਇੱਕ ਪ੍ਰੋਫੈਸ਼ਨਲ ਗੱਲ ਹੈ, ਤੁਹਾਨੂੰ ਕੋਈ ਵੀ ਬੰਦਾ ਇੱਥੇ ਬੀੜੀ ਸਿਗਰਟ ਪੀਂਦਾ ਨਹੀਂ ਦੇਖਿਆ ਜਾਊਗਾ। ਕੋਈ ਵੀ ਬੰਦੇ ਦੇ ਹੱਥ ਦੇ ਵਿੱਚ ਤੁਸੀਂ ਬੀੜੀ ਸਿਗਰਟ ਜੇ ਦੇਖੀ ਵੀ ਲਈ ਤਾਂ ਬਾਈ ਇੱਥੋਂ ਦੀ ਜਿਹੜੀ ਹੈ ਨਾ ਕਮੇਟੀ ਆ, ਉਹਨੇ ਜੁਰਮਾਨਾ ਕੀਤਾ ਹੋਇਆ। ਬਹੁਤ ਜਿਹੜਾ ਸੋਹਣਾ ਉਪਰਾਲਾ ਇਹਨਾਂ ਦਾ। ਤਾਂ ਬਾਈ ਨਾ ਬਠਿੰਡਾ ਸਬਜ਼ੀ ਮੰਡੀ ਦੇ ਵਿੱਚ ਨਾ ਇੱਕ ਜਿਹੜਾ ਤੰਬਾਕੂ ਆ ਨਾ, ਬੀੜੀ ਸਿਗਰਟ, ਉਹ ਬੰਦ ਹੈ, ਠੀਕ ਹੈ।
ਹਾਂ, ਉਹ ਬੰਦ ਕੀਤਾ ਗਿਆ।
ਇੱਥੇ ਸਪੈਸ਼ਲ ਜਿਹੜਾ ਬੋਰਡ ਲੱਗਿਆ ਹੋਇਆ।
ਅੱਜ ਆਏ ਹਾਂ, ਅਸੀਂ ਦੇਖਣ ਆਏ ਹਾਂ ਕਿ ਕੌਣ ਪੀਂਦਾ ਕੌਣ ਨਹੀਂ ਪੀਂਦਾ।
ਅੱਛਾ, ਤੁਸੀਂ ਦੇਖਣਾ ਆ?
ਨਹੀਂ, ਤੁਸੀਂ ਅੱਜ ਤਾਂ ਸਬਜ਼ੀ ਲੈਣ ਆਏ ਆ।
ਅੱਛਾ, ਅਸੀਂ ਦੇਖਣਾ। ਤੇ ਬਾਈ ਆਪ ਇੱਥੇ ਪੀਂਦੇ ਦੇਖਿਆ ਕੋਈ?
ਇੱਥੇ ਪੀਂਦੇ ਆ, ਬਥੇਰੇ ਪੀਂਦੇ ਆ ਇੱਥੇ। ਤੁਸੀਂ ਹੁਣ ਹੀ ਦੇਖੋ, ਤੁਸੀਂ ਕੈਮਰਾ ਲੈ ਕੇ ਜਾਓ, ਕੋਈ ਨਾ ਕੋਈ ਤੁਹਾਨੂੰ ਪੀਂਦਾ ਮਿਲੂਗਾ ਤੁਹਾਨੂੰ।
ਅੱਛਾ, ਕਿਉਂਕਿ ਭਾਈ ਯਾਰ ਜਿਹੜਾ ਕਾਨੂੰਨ ਬਣਾਇਆ ਨਾ, ਉਹਨਾਂ ਦੇ ਹਦਾਇਤਾਂ ਮੁਤਾਬਕ ਹੀ ਰਿਹਾ ਕਰੋ, ਨਾ ਇਹ ਕੰਮ ਕਰਿਆ ਕਰੋ, ਠੀਕ ਹੈ।
ਹਾਂ, ਸਾਰੇ ਆਪਣੇ ਭਰਾ ਗਏ ਆ।
ਕਿਉਂ ਹਾਂ ਠੀਕ ਆ,
ਮੇਰਾ ਭਰਾ ਹੈਗਾ ਔਰ ਇਹ ਭਾਈ ਸੁਣੋ, ਇਹ ਮੇਰਾ ਭਰਾ ਹੈਗਾ।
ਹਾਂ ਹਾਂ
ਇਹਨਾਂ ਨੂੰ ਮੈਂ ਕਿਹਾ ਜੇ ਮੇਰੇ 'ਚ ਗਲਤੀ, ਤੁਸੀਂ ਮੇਰੇ 'ਚ ਗਲਤੀ ਕੱਢੋ।
ਸਹੀ ਹੈ, ਸਹੀ ਹੈ।
ਇਹ ਪੀਣਗੇ, ਆਪਾਂ ਇਹਨਾਂ 'ਚ ਵੀ ਗਲਤੀ ਕੱਢਾਂਗੇ ਆਪਾਂ।
ਕਿਉਂਕਿ ਮੈਂ ਨਾ ਬਠਿੰਡਾ ਸਬਜ਼ੀ ਮੰਡੀ ਦੀ ਵੀਡੀਓ ਜਦੋਂ ਬਣਾਉਣੇ ਆ ਆਪਣੇ ਸ਼ਹਿਰਾਂ 'ਚ, ਮਲੋਟ, ਮੋਗਾ, ਕੋਟਕਪੂਰਾ, ਫਰੀਦਕੋਟ, ਉਹ ਤਾਂ ਮੈਂ ਇਹੀ ਗੱਲ ਕਹਿੰਦਾ ਵੀ ਬਠਿੰਡੇ ਸਬਜ਼ੀ ਮੰਡੀ ਦੇ ਵਿੱਚ ਜਿਹੜੀ ਵੀ ਬੀੜੀ ਸਿਗਰਟ ਬੰਦ ਕੀਤੀ ਗਈ ਹੈ ਨਾ।
ਹਾਂ
ਤੇ ਪਰ ਬਾਈ ਜਿਹੜਾ ਅਨੁਸ਼ਾਸਨ ਨੂੰ ਭੰਗ ਨਾ ਕਰੋ, ਠੀਕ ਹੈ, ਅਨੁਸ਼ਾਸਨ ਨੂੰ ਭੰਗ ਨਾ ਕਰੋ, ਕਿਉਂਕਿ ਬਾਈ ਜਿਹੜੇ ਪ੍ਰਵਾਸੀ ਮਜ਼ਦੂਰ ਆਪਣੇ ਭਰਾ ਹੀ ਆ, ਠੀਕ ਹੈ, ਆਪਣੇ ਭਰਾ ਉਹ ਮਿਹਨਤ ਕਰਦੇ ਆ, ਪਰ ਅਸਲ ਦੇ ਵਿੱਚ ਉਹ ਪੁੱਛ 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 ਗੰਦ ਉਹਨਾਂ ਨੇ ਪਾ ਰੱਖਿਆ।
ਹਾਂ ਹਾਂ, ਸਾਰੇ ਆਪਣੇ ਭਰਾ ਯਾਰ। ਸਾਰਿਆਂ ਦੇ ਅੰਦਰੋਂ ਪ੍ਰਮਾਤਮਾ ਦੀ ਜੋਤ ਆ। ਸਾਡੀ ਸੋਚ ਆ ਜਿਹੜੀ ਇਹ ਘਟੀ ਗਈ।
ਹਾਂ, ਘਟੀਆ ਹੋ ਗਈ ਆ। ਕਿਉਂਕਿ ਬਈ ਇੱਥੇ ਤੁਸੀਂ ਦੇਖੋ ਵੀ ਕਿੰਨੇ ਘਰਾਂ ਦੇ ਵਿੱਚ ਜਿਹੜਾ ਸਬਜ਼ੀ ਬਣਨੀ ਆ ਨਾ, ਰੋਟੀ ਬਣਨੀ, ਭੋਜਨ ਬਣਨਾ।
ਹਾਂ, ਇੱਥੇ ਨਹੀਂ ਨਹੀਂ, ਇੱਥੇ ਪਤਾ ਜੀ ਬੁੜੀਆਂ ਵੀ ਆਉਂਦੀਆਂ ਸੌਦਾ ਲੈਣ, ਭੈਣਾਂ ਵੀ ਆਉਂਦੀਆਂ, ਮਾਈਆਂ ਵੀ ਆਉਂਦੀਆਂ, ਪਰਿਵਾਰ ਆਉਂਦੇ।
ਬਿਲਕੁਲ ਬਿਲਕੁਲ ਬਿਲਕੁਲ,
ਇੱਥੇ ਲੋਕ ਥੁੱਕੀ ਜਾਂਦੇ ਆ, ਸਿਗਰਟਾਂ ਪੀ ਜਾਂਦੇ, ਮੂੰਹ ਤੇ ਧੂੰਆਂ ਮਾਰੀ ਜਾਂਦੇ ਆ।
ਤੂੰ ਤਾਂ ਮਾਰਦੇ ਆ,
ਇਹ ਮੰਡੀ ਵਾਲਿਆਂ ਨੇ ਰਲ ਕੇ ਬੰਦ ਕੀਤਾ ਗਿਆ। ਇਹ ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਇਹਨਾਂ ਰਲ ਕੇ ਇਹ ਕੰਮ ਕੀਤਾ ਗਿਆ।
ਬੰਦ ਕੀ। ਬਿਲਕੁਲ ਬਿਲਕੁਲ। ਤੇ ਬਾਕੀ ਬਾਈ ਦੂਜੀਆਂ ਮੰਡੀਆਂ ਦੇ ਵਿੱਚ ਵੀ ਇਹ ਜ਼ਰੂਰ ਇਹ ਉਪਰਾਲਾ ਕਰੋ ਬਾਈ ਹਨਾ, ਬੀੜੀ ਸਿਗਰਟ ਜਿਹੜੀ ਬੰਦ ਕਰੋ।
ਹਾਂ
ਚਲੋ ਇਹ ਜਥੇਦਾਰ ਸਾਹਿਬ, ਇਹ ਆਪਾਂ ਚੀਜ਼ਾਂ ਬੰਦ ਨਹੀਂ ਕਰ ਸਕਦੇ, ਜੇ ਆਪਾਂ ਕਹੀਏ ਬੰਦ ਕਰ ਦਈਏ।
ਹਾਂ, ਨਹੀਂ ਕਰ ਨਹੀਂ ਨਹੀਂ, ਜਿੱਥੇ ਕੁਝ ਕੁ ਰੂਲ ਆ।
ਹਾਂ, ਪਬਲਿਕ ਪਲੇਸ ਆ ਜਿੱਥੇ, ਠੀਕ ਹੈ, ਪਬਲਿਕ ਪਲੇਸ ਆ, ਆਪਣੀਆਂ ਮਾਤਾ ਵੀ ਇੱਥੇ ਸਬਜ਼ੀ ਖਰੀਦਦੀ ਫਿਰਦੀਆਂ, ਛੋਟੇ ਬੱਚੇ ਹਨ, ਜਿਵੇਂ ਤੁਸੀਂ ਸਿੰਘ ਸਿੰਘ ਸਜੇ ਹੋ, ਤੇ ਉਹਨਾਂ ਜਿਹੜੇ ਜਿਹਨੇ ਹੱਥ ਨਹੀਂ ਲਾਉਣਾ ਬਾਈ, ਉਹਨਾਂ ਨੂੰ ਬਹੁਤ ਇਹ ਮਤਲਬ ਨਫ਼ਰਤ ਇਹਨਾਂ ਚੀਜ਼ਾਂ ਨਾਲ।
ਹਾਂ ਹਾਂ ਹਾਂ, ਨਹੀਂ, ਮਾਈਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਇੱਥੇ, ਕਿਉਂਕਿ ਮਾਈਆਂ ਇੱਥੇ ਸੌਦਾ ਖਰੀਦੀ ਜਾਂਦੀਆਂ, ਮੂੰਹ ਤੇ ਬੀੜੀ ਲੱਗੀ ਹੁੰਦੀ, ਕੋਲੇ ਆ ਕੇ ਧੂੰਆਂ ਮਾਰ ਦਿੰਦੇ ਆ।
ਬਿਲਕੁਲ ਜੀ ਬਿਲਕੁਲ, ਹਾਂ,
ਸਾਡੇ ਅੰਦਰ ਬਹੁਤ ਜਾਣੀ ਕਿ ਗੁੱਸਾ ਚੜਦਾ ਵੀ ਯਾਰ ਆ ਮਾਈ ਖੜੀ ਆ ਤਾਂ ਮੂੰਹ ਤੇ ਆ ਕੇ ਧੂੰਆਂ ਮਾਰਿਆ ਇਹਨਾਂ ਨੇ ਯਾਰ।
ਚੜਦਾ ਜੀ ਚੜਦਾ, ਬਿਲਕੁਲ ਬਿਲਕੁਲ।
ਸਹੀ ਗੱਲ ਹੈ। ਤੇ ਠੀਕ ਹੈ ਜੀ, ਜਰੂਰ ਬਾਈ ਹੋਰਾਂ ਦਾ ਜਿਹੜਾ ਬਹੁਤ ਸੋਹਣਾ ਵਿਚਾਰ ਹੈ।
ਠੀਕ ਹੈ ਨਾ?
ਹੋਰ ਜੀ ਸੇਠ ਸਾਹਿਬ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ ਵਧੀਆ।
ਇੱਧਰ ਆ। ਤੇ ਅੱਜ ਆਪਣੇ ਕੋਲ ਸਬਜ਼ੀ ਕਿਹੜੀ ਕਿਹੜੀ ਹੈ ਜੀ?
ਆਪਣੇ ਕੋਲ ਮਟਰ ਹੈ ਜੀ।
ਅੱਛਾ, ਪੈਨਸਲ ਮਟਰ ਫਿਰੋਜ਼ਪੁਰ ਵਾਲਾ ਜੀ?
ਨਹੀਂ ਜੀ ਨਹੀਂ, ਇਹ ਲੋਕਲ ਕੋਟਲਾ ਰਾਇਕਾ, ਕੋਟਲਾ ਰਾਇਕਾ।
ਤੇ ਇਹ ਬਠਿੰਡੇ ਤੋਂ ਕਿਹੜੀ ਸਾਈਡ ਤੋਂ ਆ ਰਿਹਾ ਮਟਰ ਇਹ?
ਇਹ ਮੋਗੇ ਦੇ ਨਾਲ ਹੀ ਕੋਟਲਾ ਰਾਇਕਾ, ਉੱਥੋਂ ਆ ਰਹੇ।
ਕੁਆਲਿਟੀ ਚੈੱਕ ਕਰੀ ਗੁਰਮਨ ਇਹਦੀ ਮਟਰ ਦੀ ਤੁਸੀਂ ਬਈ ਕੁਆਲਿਟੀ ਚੈੱਕ ਕਰੋ।
ਆਹ ਦੇਖੋ ਜੀ, ਆਹ ਭਗਤੇ ਭਾਈ ਤੋਂ ਆਇਆ ਜੀ।
ਅੱਛਾ, ਆਹ ਵਾਲਾ ਇਹ ਪੈਨਸਲ ਮਟਰ ਹੈ ਜੀ, ਠੀਕ ਹੈ। ਤੁਸੀਂ ਕੁਆਲਿਟੀ ਜਿਹੜਾ ਚੈੱਕ ਕਰੋ, ਕਿਉਂਕਿ ਪੈਨਸਲ ਮਟਰ ਦੀ ਜਿਹੜੀ ਮੰਗ ਬਹੁਤ ਹੈ। ਇਹਦਾ ਜਿਹੜਾ ਅੱਜ 14 ਫਰਵਰੀ ਹੋ ਗਈ, ਅੱਜ ਦਾ ਕੀ ਰੇਟ ਰਹਿ ਗਿਆ ਜੀ?
ਅੱਜ ਦਾ ਇਹ 25 ਰੁਪਏ ਕਿਲੋ ਵਿਕਿਆ ਜੀ।
ਅੱਛਾ, 25 ਰੁਪਏ। ਜਿਹੜਾ ਜਮਾਂ ਦੇਸੀ ਹੁੰਦਾ ਉਹਦਾ ਕੀ?
ਜਮਾ ਜਮਾ ਪਿਓਰ ਦੇਸੀ ਹੈ ਜੀ ਇਹ। ਇਹ 25 ਰੁਪਏ ਕਿਲੋ।
ਅੱਛਾ, ਪਿਓਰ ਦੇਸੀ।
ਜਿਹੜੀ ਇੱਕ ਆਹ ਕੁਆਲਿਟੀ ਹੈ ਜੀ, ਆਹ ਆਇਆ ਜੀ ਮਾੜੀ ਮੁਸਤਫਾ ਤੋਂ,
ਹਾਂਜੀ। ਅੱਛਾ, ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ। ਲੈ ਵੀ
ਇਹ ਮਾੜੀ ਮੁਸਤਫਾ ਤੋਂ ਇਹ ਵਿਕਿਆ ਜੀ 30 ਰੁਪਏ ਕਿਲੋ ਤੇ 28 ਰੁਪਏ ਕਿਲੋ।
ਇਹਦਾ ਰੇਟ ਵੱਧ ਕਿਉਂ ਜੀ?
ਇਹ ਬਲਕਿ ਤੋੜਾਈ ਦਾ ਫਰਕ ਹੈ ਜੀ। ਇਹ
ਅੱਛਾ, ਕੜਾਈ ਦਾ ਫਰਕ ਆ। ਤੁਸੀਂ ਦੇਖੋ, ਇਹ ਮਾੜੀ ਮੁਸਤਫਾ ਪਿੰਡ ਆ ਜੀ, ਜ਼ਿਲ੍ਹਾ ਮੋਗਾ ਦੇ ਵਿੱਚ ਆ ਗਿਆ। ਤੇ ਬਾਈ ਹੋਰੀ ਕਹਿ ਰਹੇ 28 ਤੋਂ 30 ਰੁਪਏ, 28 ਤੋਂ 30 ਰੁਪਏ ਵਿਕਿਆ।
28 ਤੋਂ 30 ਰੁਪਏ ਕਿਲੋ।
ਹੋਰ ਆਪਣੇ ਕੋਲੇ ਕਿਹੜੀ ਸਬਜ਼ੀ ਹੈ ਜੀ?
ਹਾਂਜੀ, ਹੋਰ ਹੈ ਜੀ ਗੋਭੀ ਹੈ ਜੀ,
ਹੋਰ ਸਬਜ਼ੀ ਕਿਹੜੀ ਆਪਣੇ ਗੋਭੀ। ਗੋਭੀ ਦਾ ਲਿਫਾਫਾ ਕੀ ਰੇਟ ਕਰਦਾ?
80 ਰੁਪਏ ਲਫਾਫਾ ਜੀ, 30 ਕਿਲੋ ਵਜਨ ਹੈ ਜੀ।
ਇੱਥੇ ਮਹਿੰਗਾ ਹੋ ਗਿਆ।
ਨਹੀਂ ਜੀ, ਬਸ ਮਤਲਬ ਵਜਨ ਵੱਧ ਹੈ ਇਸ 'ਚ ਥੋੜਾ।
ਅੱਛਾ, ਨਹੀਂ, ਵਜਨ 30 25 ਕਿਲੋ, 30 30 ਕਿਲੋ ਹੈ, ਠੀਕ ਹੈ, ਕਿਉਂਕਿ
ਨਹੀਂ, 30 ਕਿਲੋ ਹੈ ਜੀ। ਉਹ 50 ਰੁਪਏ ਲਫਾਫਾ ਜੀ, ਉਹ ਕੁਆਲਿਟੀ ਦਾ ਫਰਕ ਹੈ ਜੀ।
ਅੱਛਾ, ਕੁਆਲਿਟੀ ਦਾ ਫਰਕ ਹੈ, ਕਿਉਂਕਿ ਆਮ ਮੰਡੀਆਂ ਦੇ ਵਿੱਚ ਤਾਂ ਬਈ 100 ਤੇ 3 ਵੀ ਹੋਏ ਪਏ ਲਿਫਾਫੇ।
ਹਾਂਜੀ ਹਾਂਜੀ। ਉਹ ਬ੍ਰਦਰ, ਉਹ ਜਿਹੜੇ ਆ ਪੀਲੇਪਨ ਚ ਹੈ, ਉਹ ਗੋਭੀ ਜਿਹੜੀ ਪੀਲੇਪਨ ਚ ਹੈ ਉਹਦਾ ਰੇਟ ਘੱਟ ਹੁੰਦਾ ਜੀ।
ਹਾਂ, ਠੀਕ ਹੈ।
ਹੁਣ ਇਹਦਾ ਆਹ 100 ਦੇ ਤਿੰਨ ਦੇਈ ਜਾਂਦੇ ਆ। ਬਰੋਕਲੀ 5 ਰੁਪਏ ਕਿਲੋ ਹੈ ਜੀ।
ਹਾਂ, ਬਰੋਕਲੀ ਦਾ 5 ਰੁਪਏ ਕਿਲੋ ਚੱਲੀ ਜਾਂਦੇ।
ਆਹ ਫੁੱਲ ਆਹ 50 ਰੁਪਏ ਲਫਾਫਾ ਵੀ ਹੈਗਾ,
ਫੁੱਲ ਗੋਭੀ ਦਾ ਰੇਟ ਜਿਹੜਾ ਹੈਗਾ ਲਿਫਾਫਾ 50 ਰੁਪਏ ਦਾ, ਤੇ ਵਜਨ ਇਹਦਾ 30 ਕਿਲੋ ਹੀ ਹੈ।
30 ਕਿਲੋ ਹੈ ਜੀ।
ਠੀਕ ਹੈ ਜੀ। ਤੇ ਆਪਣੀ ਆੜ੍ਹਤ ਦਾ ਕੀ ਨਾਮ ਹੈ ਜੀ?
ਸੋਨੂ ਫਰੂਟ ਕੰਪਨੀ ਹੈ ਜੀ।
ਸੋਨੂ ਫਰੂਟ ਕੰਪਨੀ। ਫਰੂਟ ਵੀ ਹੈਗੇ ਆਪਣੇ ਕੋਲੇ?
ਨਹੀਂ ਨਹੀਂ, ਨਾਮ ਹੈ ਸੋਨੂ ਫਰੂਟ ਕੰਪਨੀ ਦੇ ਨਾਂ ਤੇ ਲਾਇਸੈਂਸ ਵੀ ਇਸ਼ੂ ਹੈ।
ਅੱਛਾ, ਸੋਨੂ ਫਰੂਟ ਕੰਪਨੀ। ਤੇ ਸੇਠ ਸਾਹਿਬ, ਇੱਕ ਵਾਰੀ ਨੰਬਰ ਦੱਸ ਦਿਓ, ਮੋਬਾਈਲ ਨੰਬਰ ਦੱਸ ਦਿਓ।
99153 98126।
ਠੀਕ ਹੈ ਜੀ। ਲੈ ਵੀ ਨੰਬਰ ਨੋਟ ਕਰ ਲਿਓ। ਤੇ ਬਾਈ ਹੋਰਾਂ ਕੋਲੇ ਜਿਹੜੀ ਪੈਨਸਲ ਮਟਰ ਦੀ ਨਾ ਮਾੜੀ ਮੁਸਤਫਾ ਤੋਂ ਆਪਣੇ ਏਰੀਆ ਦੇ ਵਿੱਚੋਂ ਵੀ ਆ ਰਿਹਾ। ਹੋਰ ਕਿਹੜੀ ਸਾਈਡ ਤੋਂ ਤੁਸੀਂ ਸੀ?
ਇਹ ਕੋਟਲਾ ਰਾਇਕਾ ਜੀ, ਨਾਲ ਹੀ ਹੈ ਜੀ ਪਿੰਡ।
ਕੋਟਲਾ ਰਾਏ ਤੋਂ। ਠੀਕ ਹੈ, ਠੀਕ ਹੈ, ਬਠਿੰਡੇ ਦੇ ਨਾਲ ਹੀ ਆ ਗਿਆ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਭਗਤਾ ਭਾਈ, ਕੋਈ ਨਹੀਂ, ਲੰਘ ਜਾਓ, ਲੰਘ ਜਾਓ, ਤੁਸੀਂ ਆਪਦਾ ਕੰਮ ਕਰੋ, ਠੀਕ ਹੈ।
ਇੱਕ ਭਗਤਾ ਭਾਈ
ਤੇ ਸੇਠ ਸਾਹਿਬ ਦਾ ਨੰਬਰ ਹੈ। ਮਟਰ ਕਿਸੇ ਨੂੰ ਵੀ ਚਾਹੀਦਾ ਬਠਿੰਡਾ ਸਬਜ਼ੀ ਮੰਡੀ ਦੇ ਵਿੱਚ ਬਾਈ ਗੁਰਬੜ ਗੁਰਬੜ ਹੁੰਦੀ ਵੀ ਬਹੁਤ ਪਿਆਰ ਮਿਲਦਾ ਤੇ ਬਹੁਤ ਸੋਹਣਾ ਜਿਹੜਾ ਹਨਾ, ਬਹੁਤ ਸੋਹਣਾ ਜਿਹੜਾ ਵਿਊ ਅੱਜ ਆ ਰਿਹਾ। ਅੱਜ ਆਪਾਂ ਬਾਈ ਸਪੈਸ਼ਲ ਆਏ ਸੀ, ਪਹਿਲਾਂ ਆਪਣਾ ਸੱਜਣ ਮਿੱਤਰ ਪੇਂਡੂ ਕਿੱਤਾ ਮਹਾਵੀਰ ਸਿੰਘ ਢਿੱਲੋਂ ਆਉਂਦਾ ਤੇ ਅੱਜ ਆਪਣੀ ਡਿਊਟੀ ਬਾਈ ਲੱਗੀ ਹੈ। ਸੇਠ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਮਿਲ ਕੇ ਖੁਸ਼ੀ ਹੋਈ ਤੁਹਾਨੂੰ ਜੀ।
ਜੀ ਚਾਹ ਬਣੀ
ਬਾਤ ਜੀ, ਮਿਹਰਬਾਨੀ। ਬੰਦ ਸ਼ਲਗਮ ਹੈ, ਸ਼ਲਗਮ ਅੱਜ 5 ਰੁਪਏ, 5 ਰੁਪਏ ਨਾ ਸੇਠ ਸਾਹਿਬ, 5 ਰੁਪਏ ਦੇ ਹਿਸਾਬ ਨਾਲ ਬਈ ਜਿਹੜਾ ਸ਼ਲਗਮ ਅੱਜ।
ਜੀ, 5 ਧਨੀਆ 5 ਰੁਪਏ ਕਿਲੋ ਜੀ।
ਧਨੀਆ ਵੀ 5 ਰੁਪਏ ਕਿਲੋ ਵੀ ਗੁੱਟੀ?
ਕਿਲੋ ਜੀ, ਕਿਲੋ।
ਅੱਛਾ, ਕਿਲੋ। ਇਹ ਮੇਰੇ ਹਿਸਾਬ ਨਾਲ ਕਿਲੋ ਚ ਵੀ ਦੋ ਗੁੱਟੀਆਂ ਚੜ੍ਹ ਰਹੀਆਂ ਤੇ 5 ਰੁਪਏ ਉਹੀ ਹੋ ਗਿਆ ਹਨਾ, 2.5 ਰੁਪਏ ਕਿਲੋ ਹੋ ਗਿਆ।
ਕਿਲੋ ਚ ਦੋ ਚੜ੍ਹਨੀ ਹੈ ਜੀ।
ਤੇ ਅੱਜ ਵੀ ਗਾਜਰਾਂ ਕੀ ਮਾਰਕੀਟ ਦਾ
ਗਾਜਰ
5 ਰੁਪਏ, ਉਹ ਯਾਰ 150 ਦਾ ਲਿਫਾਫਾ ਬਣ ਗਿਆ, 150 ਰੁਪਏ ਦਾ ਲਿਫਾਫਾ ਬਣ ਗਿਆ। ਠੀਕ ਹੈ ਜੀ। ਹੋਰ ਜੀ ਕੀ ਵੈਰਾਈਟੀ ਆਪਣੇ ਕੋਲ? ਕੀ ਰੇਟ ਕਰਦਾ ਸਰਕਲ ਦਾ? ਇਹ 7 ਰੁਪਏ ਕਿਲੋ, ਕਿਉਂਕਿ ਬਾਈ ਕੁਆਲਿਟੀ ਦਾ ਬਾਈ ਜਿਹੜਾ ਫਰਕ। ਤੇ ਇੱਧਰ ਬਾਈ ਜਿਹੜਾ ਦੇ ਰਿਹਾ 600 ਰੁਪਏ, ਠੀਕ ਹੈ ਜੀ।
ਤੇ ਇੱਧਰ ਬਾਈ ਹੋਰਾਂ ਤੋਂ ਗੱਲਬਾਤ ਕਰਦੇ ਹਾਂ। ਬਾਈ, ਨਿੰਬੂ ਦਾ ਕੀ ਰੇਟ ਹੋ ਗਿਆ? ਲਓ ਵੀ ਨਿੰਬੂ 80 ਰੁਪਏ ਆ। ਤੇ ਬਾਈ, ਲਸਣ ਪੁਰਾਣਾ ਕਿ ਨਵਾਂ? ਕੀ ਰੇਟ ਆ? ਅੱਛਾ, ਪੁਰਾਣਾ 200 ਆ ਤੇ ਨਵਾਂ ਜਿਹੜਾ ਬਾਈ 150 ਰੁਪਏ ਆ। ਤੇ ਵੈਸੇ ਜਿਹੜਾ ਕੱਲ ਮੁਕਤਸਰ ਮੰਡੀ ਦੇ ਵਿੱਚ ਜੋ ਰਿਕਾਰਡ ਹੋਇਆ ਸੀ, ਉਹ ਬਾਈ 110 ਰੁਪਏ, ਕਿਉਂਕਿ ਮੰਡੀਆਂ ਦਾ ਵੀ ਅੱਡੋ ਅੱਡ ਜਿਹੜਾ ਮੰਡੀਆਂ ਦਾ ਜਿਹੜਾ ਹਿਸਾਬ ਕਿਤਾਬ, ਠੀਕ ਹੈ ਜੀ, ਅੱਡੋ ਅੱਡ ਜਿਹੜਾ ਮੰਡੀਆਂ ਦੇ ਰੇਟ ਨੇ। ਹਾਂ ਜੀ, ਕਿਵੇਂ ਸਿੱਧਾ?
ਹਾਂਜੀ ਹਾਂਜੀ।
ਹੋਰ ਕੀ ਹਾਲ ਚਾਲ ਆ ਪਰਿਵਾਰ ਦਾ? ਠੀਕ ਆ ਜੀ?
ਵਧੀਆ ਵਧੀਆ।
ਕਿਹੜੀ ਕਿਹੜੀ ਵੈਰਾਈਟੀ ਹੈ ਜੀ ਆਪਣੇ ਕੋਲੇ?
ਆਪਣੇ ਕੋਲੇ ਵਿਕਣ ਵਾਸਤੇ ਗੋਭੀ ਆਈ ਸੀ, 50 ਰੁਪਏ ਲਿਫਾਫਾ ਜਾ ਰਿਹਾ।
50 ਰੁਪਏ ਲਿਫਾਫਾ ਚੱਲਦਾ ਪਿਆ।
ਹਾਂ,
ਤੇ ਲਓ ਵੀ ਤੁਸੀਂ ਸੂੰਗਰੇ ਵੇਖੋ ਮਿੱਤਰੋ, ਸੂੰਗਰੇ ਬਾਈ ਤੁਸੀਂ ਵੇਖ ਸਕਦੇ ਹੋ। ਇਹਦੀ ਕੀ ਰੁੱਟੀ ਕਰਤੀ ਰੇਟ?
ਅੱਜ 20 ਰੁਪਏ ਕਿਲੋ ਹੈ ਜੀ ਇਹ।
ਅੱਛਾ, ਇੱਥੇ ਕਿਲੋ ਆ?
ਕਿਲੋ ਹੈ ਜੀ।
ਕਿਉਂਕਿ ਬਾਈ ਇਹ ਆਮ ਜਿਹੜੇ ਮੁਕਤਸਰ ਮੰਡੀ ਦੇ ਵਿੱਚ ਉੱਥੇ ਹੈਗਾ ਗੁੱਟੀ ਦਾ ਰੇਟ, ਇੱਥੇ ਦੇ ਰਿਹਾ ਬਾਈ ਕਿਲੋ ਦੇ ਹਿਸਾਬ ਨਾਲ। ਕਿਲੋ ਠੀਕ ਆ, ਫੁੱਟ ਫੁੱਟ ਦੇ ਆ। ਤੇ 20, ਇਹ ਕਿੰਨਾ 20 ਰੁਪਏ ਕਿਲੋ ਦੱਸਿਆ?
20 ਰੁਪਏ ਕਿਲੋ ਜੀ।
ਇਹ 20 ਰੁਪਏ ਕਿਲੋ ਦੱਸਿਆ। ਆਹ ਵਾਲਾ ਪੇਠਾ ਹੈ ਹਨਾ?
ਹਾਂ ਜੀ।
ਇਹ ਬਈ ਮਿੱਤਰੋ ਆ ਪੇਠਾ ਹੈ। ਵੈਸੇ ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਖੀਰਾ ਆ, ਸੌਰੀ ਹਾਂ ਚੈਨਲ। ਇਹਦਾ ਕੀ ਰੇਟ?
ਖੀਰਾ।
ਪਹਾੜੀ ਪੇਠਾ ਵੱਜਦਾ ਹੈ?
ਹਾਂ ਹਾਂ।
ਪਹਾੜੀ ਪੇਠਾ, ਇਹਦਾ ਕੀ ਰੇਟ ਆ ਜੀ?
ਇਹ ਵਿਕੀ ਜਾਂਦਾ ਜੀ 13 14 12 12 13।
ਇਹ ਵੇਖੀ ਜਾਂਦਾ, ਇਹ ਹੋਲਸੇਲ ਦੇ ਰੇਟ ਆ ਨਾ ਮਿੱਤਰੋ, ਇਹ ਹੋਲਸੇਲ ਦੇ ਰੇਟ ਆ।
ਹਾਂਜੀ।
ਇਹ 13 14 ਰੁਪਏ ਦੇ ਹਿਸਾਬ ਨਾਲ ਬਈ ਵਿਕੀ ਜਾਂਦਾ। ਤੇ ਲੈ ਇਧਰ ਬਾਪੂ ਤੋਂ ਵੀ ਆਪਾਂ ਗੱਲਬਾਤ ਜਿਹੜੀ ਕਰ ਲਈਏ, ਠੀਕ ਹੈ।
ਉਹਨੂੰ ਦਿਖਾਓ ਜੀ, ਉਹਨਾਂ ਦਿਖਾਓ, ਉਹ ਮੇਥੀ ਵੇਚਣ ਆਏ ਆਪਣੇ ਕੋਲੇ।
ਤੇ ਹਾਂ, ਹੋਰ ਬਾਪੂ
ਆ ਵੀ ਮੇਥੀ ਵਿੱਚ
ਠੀਕ ਹੈ ਜੀ।
ਤਾਂ ਵੀ ਪਹਿਲਾਂ ਤਾਂ ਆਹ ਦੇਖੋ ਵੀ ਅਸਲ ਦੇ ਵਿੱਚ ਨਾ ਜਿਹੜੇ ਮਿਹਨਤੀ ਚਿਹਰੇ ਇਹ ਹੁੰਦੇ ਆ, ਠੀਕ ਆ।
ਹਾਂ, ਅਸੀਂ ਮੈਂ
ਕਿਉਂਕਿ ਹੁਣ ਮੈਂ ਜ਼ਿਆਦਾ ਨਹੀਂ ਕੁਝ ਬੋਲਣਾ ਚਾਹੁੰਦਾ। ਜਦੋਂ ਬਾਪੂ ਆਮ ਆਪਣੇ ਘਰੇ ਬੈਠ ਕੇ ਰੋਟੀ ਖਾਂਦੀ ਹੈ ਨਾ, ਪਰ ਕਈ ਵਾਰੀ ਬੰਦੇ ਦੀ ਕੋਈ ਮਜਬੂਰੀ ਹੁੰਦੀ ਹੈ।
ਠੀਕ ਹੈ। ਹਾਂ।
ਕਿਹੜਾ ਪਿੰਡ ਆ ਬਾਪੂ ਪਹਿਲਾਂ ਇਹ ਦੱਸ?
ਜੈ ਜੈ ਸਿੰਘ ਵਾਲਾ,
ਜੈ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਪੈ ਗਿਆ ਬਈ, ਜੈ ਸੇਰਾ ਪਿੰਡ ਤੋਂ ਆ।
ਜ਼ਿਲ੍ਹਾ ਬਠਿੰਡਾ, ਥਾਣਾ ਸੰਗਤ, ਥਾਣਾ ਸੰਗਤ।
ਤੇ ਲਓ ਵੀ ਆਹ ਦੇਖੋ ਬਾਪੂ ਰੀ, ਇਹ ਆਪਦੇ ਘਰ ਦੇ ਵਿੱਚ ਆ।
ਕਰਦੇ ਹਾਂ ਜੀ।
ਤੇ ਕੋਈ ਨਹੀਂ ਬਾਈ, ਲੰਘ ਜਾਓ ਤੁਸੀਂ। ਕੀ ਰੇਟ ਕਰਤੇ ਇਹ?
2 ਰੁਪਏ ਵਿਕਦੇ ਜੀ, ਕੀ ਕਰੀਏ ਜੀ।
2 ਰੁਪਏ ਵਿਕਦੇ ਨਹੀਂ।
ਹਾਂ,
ਤੇ ਬਾਈ ਬਾਪੂ ਸਾਰਾ ਮਾਲ ਲੱਗ ਜਾਂਦਾ?
ਨਹੀਂ ਲੱਗਦਾ ਜੀ,
ਜੇ ਨਹੀਂ ਲੱਗਦਾ ਫਿਰ ਉਹਦਾ ਕੀ ਕਰਦੇ ਆ?
ਪਰ ਸਿੱਟਣਾ ਪੈਂਦਾ, ਕੀ ਕਰੀਏ।
ਗਊਸ਼ਾਲਾ ਵਾਲੇ ਸਟਾ ਲੈਂਦੇ ਆ ਬਾਈ?
ਨਹੀਂ ਕੋਈ ਸਿੱਟਾਉਂਦਾ ਆ ਪਿਆ ਕੱਲ ਦਾ ਆਪ।
ਕੱਲ ਦਾ ਬਚਿਆ ਹੋਇਆ
ਅੱਛਾ, ਕੱਲ ਦਾ। ਹਾਂ ਬਾਈ, ਮੈਂ ਤੁਹਾਨੂੰ ਕੱਲ ਵੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ, ਮਾਤਾ ਮੇਰੀ ਬੜੀ ਸਕੀਮੀ ਹੈ, ਕਿਉਂਕਿ ਪੁਰਾਣੇ ਬੰਦੇ ਵਾਕਈ ਸਕੀਮੀ ਆ।
ਹਾਂ
ਆ ਤੁਸੀਂ ਪੱਤਾ ਪੱਤਾ ਕਰਕੇ ਇਦਾਂ ਡੁੰਗੋਗੇ ਨਾ ਤੇ ਜਿਹੜੀ ਕਸੂਰੀ ਮੇਥੀ ਬਣ ਜੂਗੀ ਇਹ, ਹਨਾ ਬਾਪੂ?
ਹਾਂਜੀ, ਠੀਕ ਹੈ।
ਜਿਹੜੀ ਆਪਾਂ ਸੁੱਕੀ ਜਿਹੜੀ ਮੇਥੀ ਖਰੀਦਦੇ ਆ ਨਾ, ਮੇਰੇ ਹਿਸਾਬ ਨਾਲ 70 80 ਰੁਪਏ ਦਾ ਜਿਹੜਾ ਡੱਬਾ ਜਿਹਾ ਮਿਲਦਾ। ਤੇ ਇਹਨੂੰ ਬਾਈ ਐਂ ਡੰਗ ਡੰਗ ਕੇ ਨਾ ਛਾਵੇਂ ਸੁਕਾ ਲਓ ਤੁਸੀਂ, ਤੇ ਕਸੂਰੀ ਮੇਥੀ ਹੈ। ਤੇ ਸਾਰੀ ਜਿਹੜੀ ਗਰਮੀ ਦੇ ਸਿਆਲ ਦੇ ਵਿੱਚ ਤੁਸੀਂ ਭੋਰ ਭੋਰ ਕੇ ਤੁਸੀਂ ਮੇਥਰੀ ਪਾਓ, ਹਨਾ ਬਾਈ? ਨਾਲੇ ਕਿਉਂਕਿ ਇਹਨਾਂ ਦਾ ਰੁਜ਼ਗਾਰ ਚੱਲੂਗਾ। ਜਿਹੜੀਆਂ ਗਾਜਰਾਂ ਤੇ ਗੋਭੀ ਆ, ਹੁਣ ਆਪਾਂ ਨੂੰ ਪਤਾ ਬਾਈ ਆਮ ਜਿਹੜਾ ਸਮਾਨ ਆ ਬਹੁਤ ਆਮ ਹੋ ਗਿਆ। ਉਹਦਾ ਤੁਸੀਂ ਕੀ ਕਰਨਾ ਬਾਈ, ਤੁਸੀਂ ਨਾ 1000 ਰੁਪਏ ਦਾ ਜਿਹੜਾ ਤੇ ਪਸ਼ੂਆਂ ਨੂੰ ਮਾਲ ਸਿੱਟ ਦਿਓ, ਫੀਡ ਘਟਾ ਦਿਓ, ਨਾਲੇ ਦੁੱਧ ਦੇ ਵਿੱਚ ਵਾਧਾ, ਨਾਲੇ ਪਸ਼ੂ ਰਾਜੀ ਹੋਣਗੇ, ਤੇ ਨਾਲੇ ਬਾਈ ਇਹਨਾਂ ਦਾ ਬਾਈ ਸਾਰਿਆਂ ਦਾ ਜਿਹੜਾ ਰੁਜ਼ਗਾਰ ਚੱਲਦਾ ਰਹੂਗਾ। ਆ ਜਾ ਗੁਰਮਨ,
ਇੱਥੇ।
ਇੱਥੋਂ ਵੀਡੀਓ ਚੱਲ ਗਈ ਨਾ। ਆ ਵੇ ਇਹ ਮੇਥੀ ਹੈ, ਕੀ ਰੇਟ ਵਿਕਦੀ ਹੈ ਹੋਲਸੇਲ ਦੀ?
ਇਹ 3 ਰੁਪਏ।
ਅੱਛਾ, 3 ਰੁਪਏ ਵਿਕਦੀ ਹੈ ਹਨਾ। ਤੇ ਬਾਪੂ ਕੀ ਨਾਂ ਤੇਰਾ?
ਕੀ ਨਾਂ?
ਗੁਰਚਰਨ ਸਿੰਘ।
ਗੁਰਚਰਨ ਸਿੰਘ, ਕਿਹੜੇ ਪਿੰਡ ਤੋਂ ਆਇਆ?
ਗਿੱਲਪੱਤੀ।
ਗਿੱਲਪੱਤੀ ਤੋਂ। ਲੈ ਵੀ 2-3 ਰੁਪਏ ਬਾਈ ਪੁੱਛ ਨਹੀਂ ਰੇਲ ਕਰਦੇ, ਬੰਦ ਕਰਾ ਵੀਡੀਓ, ਸਟਾਪ ਕਰ ਲਾ। ਹੋਰ ਭਰਾ, ਕਿਵੇਂ ਸਿਹਤਾਂ?
ਬਹੁਤ ਵਧੀਆ ਵੀਰੇ।
ਬਾਈ ਅੱਜ ਟਮਾਟਰ, ਗੁਰਮਨ ਕੈਮਰਾ ਲਿਆਈ ਇੱਧਰ ਕਰਾ। ਤੁਸੀਂ ਬਾਈ ਪਹਿਲਾਂ ਕੁਆਲਿਟੀ ਚੈੱਕ ਕਰੋ ਟਮਾਟਰ ਦੀ, ਠੀਕ ਹੈ? ਪੂਰਾ ਜਿਹੜਾ ਹਾਰਡ ਟਮਾਟਰ ਹੈ। ਕੱਲ ਆਪਾਂ ਦੱਸਿਆ ਸੀ ਵੀ ਜਿਹੜਾ ਨਰਮ ਹੈ ਥੋੜਾ ਜਿਹਾ, ਉਹਦਾ ਜਿਹੜਾ ਰੇਟ ਘੱਟ ਹੁੰਦਾ। ਬਾਈ ਇਹਦਾ ਕੀ ਰੇਟ ਕਰਤਾ ਅੱਜ?
ਬਾਈ ਬਹੁਤ ਬੁਰਾ ਹਾਲ ਹੈ, 12 ਰੁਪਏ ਦੇਈ ਜਾਂਦੇ ਆ ਵੀਰੇ।
ਅੱਛਾ, 12 ਰੁਪਏ ਵਿਕ ਰਿਹਾ, 12 ਰੁਪਏ। ਤੇ ਬਾਈ ਜਿਹੜਾ ਜਿਵੇਂ ਮੰਨ ਕੇ ਚੱਲ ਥੋੜਾ ਜਿਹਾ ਨਰਮ ਹੈ, ਉਹਦਾ ਕੀ ਰੇਟ ਹੈ?
ਉਹ ਪਿਆ ਇੱਕ ਲਾਟ, ਉਹ ਦੂਜਾ ਪਿਆ ਦੇਸੀ, ਉਹ 9-10 ਰੁਪਏ ਜਿਵੇਂ ਕੋਈ ਮਰਜ਼ੀ ਲਵੇ।
ਅੱਛਾ, ਉਹਦਾ ਕੀ ਰੇਟ ਹੈ? ਅੱਛਾ, ਆ ਬਾਈ ਜਿਹੜੀ ਚੰਗੀ, ਪੂਰੀ ਚੰਗੀ ਕੁਆਲਿਟੀ ਦਾ ਜਿਹੜਾ ਟਮਾਟਰ, ਤੁਸੀਂ ਪਰਖ ਇਹ ਕਰਨੀ ਹੈ ਵੀ ਜਿਹੜਾ ਆਪਾਂ ਨੂੰ ਥੋੜਾ ਜਿਹਾ ਕਰੜੇਪਨ ਦੇ ਵਿੱਚ ਟਮਾਟਰ ਚਾਹੀਦਾ।
ਉਹ ਦੇ ਦੇ ਟਮਾਟਰ ਉਧਰ।
ਜਿਹੜਾ ਢਿੱਲਾ ਉਹਦਾ ਰੇਟ ਹਮੇਸ਼ਾ ਘੱਟ ਹੋਊਗਾ। ਹੋਲਸੇਲ ਦਾ ਰੇਟ ਹੈ ਜਿਹੜਾ 12 ਰੁਪਏ, ਉਹ ਬਾਈ 9 ਰੁਪਏ ਦੱਸਿਆ, ਉਹ 9 ਰੁਪਏ।
ਉਹ 9 ਰੁਪਏ ਵਿਕਿਆ 10 ਰੁਪਏ।
ਤੇ ਲੈ ਵੀ ਅੱਜ ਮਟਰ ਦੀ ਗੱਲ ਕਰ ਲਈ, ਇਹ ਬਾਈ ਪੈਨਸਲ ਮਟਰ ਹੀ ਆ ਗਿਆ ਨਾ?
ਹਾਂ, ਇਹ ਲੋਕਲ ਹੀ ਹੈ ਜੀ, ਬਠਿੰਡੇ ਦਾ ਹੀ ਹੈ।
ਕਿਹੜੀ ਸਾਈਡ ਤੋਂ ਆ ਗਿਆ ਇਹ? ਅੱਛਾ, ਲੋਕਲ ਹੀ ਆ ਗਿਆ। ਕੁਆਲਿਟੀ ਚੈੱਕ ਕਰੀ ਗੁਰਮਨ ਨੇੜੇ ਆ ਕੇ।
ਨੰਬਰ 1 ਕੁਆਲਿਟੀ ਹੈ ਜੀ।
ਠੀਕ ਹੈ ਜੀ। ਇਹਦਾ ਅੱਜ ਹੋਲਸੇਲ ਦੇ ਵਿੱਚ ਕੀ ਰੇਟ ਚੱਲੀ ਜਾਂਦਾ?
20-21 ਰੁਪਏ ਵਿਕ ਰਿਹਾ ਵੀਰੇ।
20-21 ਰੁਪਏ। ਠੀਕ ਹੈ ਵੀ 20-21 ਰੁਪਏ ਆ। ਤੇ ਬਾਈ ਹੋਰ ਆਪਣੇ ਕੋਲੇ ਕੀ ਆਲੂ ਉਲੂ ਦੀ ਕੀ ਮਾਰਕੀਟ ਅੱਜ? ਡਾਇਮੰਡ ਆਲੂ ਦੀ?
ਆਲੂ ਉਧਰ ਆ ਵੀਰੇ, 400 ਰੁਪਏ ਚੱਲ ਰਿਹਾ।
ਆਲੂ ਆਪਣੇ ਹੈ ਨਹੀਂ? ਆ ਡਾਇਮੰਡ ਆਲੂ ਆ, ਉਹ ਧੋਤੇ ਦਾ ਕਿ ਮਿੱਟੀ ਵਾਲੇ ਦਾ ਰੇਟ ਹੈ?
ਹਾਂ, ਚਾਰ ਸਾਢੇ ਮਿੱਟੀ ਵਾਲੇ ਦਾ ਰੇਟ
ਮਿੱਟੀ ਵਾਲੇ ਦਾ ਰੇਟ ਹੈ 400 ਰੁਪਿਆ। ਤੇ ਜਿਹੜਾ ਲਾਲ ਆਲੂ ਆ ਉਹਦਾ ਕੀ ਰੇਟ ਆ ਗਿਆ?
400-450 ਰੁਪਏ ਕਿਲੋ, ਉਹ 500 ਰੁਪਏ ਵਿਕ ਰਿਹਾ।
ਉਹਦਾ 500, ਇਹਦਾ ਰੇਟ ਸੇਮ ਹੀ ਹੈ। ਤੇ ਬਾਈ ਆਲੂ ਦਾ ਕੀ ਪੋਜੀਸ਼ਨ ਰਹਿ ਸਕਦੀ ਆ? ਕਿਉਂਕਿ ਬਾਹਲੇ ਕਿਸਾਨ ਦੇ ਮੈਸੇਜ ਆਉਂਦੇ ਆ ਵੀ ਆਲੂ ਦੇ ਰੇਟ ਦੱਸੋ।
ਆਲੂ ਦਾ ਬਾਈ ਆਹੀ ਹਾਲ ਹੀ ਰਹਿਣਾ ਬਸ।
ਅੱਛਾ ਜੀ, ਵੈਸੇ ਕਿਉਂਕਿ ਨਾ ਗਰੋਵਰ ਸਾਹਿਬ ਆ ਸੋਨੂ ਪ੍ਰਧਾਨ, ਕਹਿੰਦੇ ਫਰੀਦਕੋਟ ਮੰਡੀ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਕਾਰੋਬਾਰ ਆ ਆਲੂ ਪਿਆਜ਼ ਦਾ। ਉਹਨਾਂ ਨੇ ਵੀ ਇਹੀ ਗੱਲ ਦੱਸੀ ਹੈ ਵੀ ਇਸ ਵਾਰ ਜਿਹੜੇ ਆਲੂ ਬਹੁਤਾ ਰੇਟ ਨਹੀਂ ਮਿਲ ਸਕਦਾ।
ਬਾਈ, ਸਾਰੇ ਸੌਦੇ ਹੀ ਪਿੱਟੇ ਪਏ ਆ। ਆਹ ਹੁਣ ਗੋਭੀ ਲਾ ਲਓ, 30 ਕਿਲੋ ਦਾ ਲਿਫਾਫਾ, 30 ਕਿਲੋ ਦਾ ਲਿਫਾਫਾ 40 ਰੁਪਏ ਦਾ ਲਿਫਾਫਾ, ਰੁਪਈਏ 1.25 ਰੁਪਏ,
ਹਾਂ ਸਾਰੇ। ਅੱਜ ਵੈਸੇ ਬਾਜ਼ਾਰ ਕਿਵੇਂ ਬਾਈ? ਹਾਂ, ਇੱਥੇ ਤਾਂ ਬਾਈ ਚੰਗਾ ਵੀ ਕੀ ਆਂਦਾ, 100 ਦੇ 3 ਮਿਲਦੇ ਆ ਮੁਕਤਸਰ, ਫਰੀਦਕੋਟ, ਕੋਟਕਪੂਰਾ, ਠੀਕ ਹੈ।
ਰੁਪਈਏ ਕਿਲੋ ਹੋ ਗਿਆ।
ਤੇ ਬਰੋਕਲੀ ਦਾ ਕੀ ਬਾਜ਼ਾਰ ਅੱਜ?
ਕੋਈ ਭਾਈ ਨਹੀਂ ਵਿਕਰੀ ਬਾਈ,
ਅੱਛਾ ਜੀ, ਤੇ ਬਾਈ ਜੇ ਨਹੀਂ ਵਿਕਦਾ ਮਾਲ ਫਿਰ ਇਹਦਾ ਕੋਈ ਗਊਸ਼ਾਲਾ?
ਕੀ ਕਰੇ, ਪਏ ਆ ਹਲੇ ਗਊਸ਼ਾਲਾ ਹੀ ਜਾਊਗਾ, ਹੋਰ ਕਿੱਥੇ ਜਾਊਗਾ।
ਠੀਕ ਹੈ ਬਾਈ, ਮੋਬਾਈਲ ਨੰਬਰ ਦੱਸ ਦਿਓ ਆਪਣਾ।
9988151231,
ਤੇ ਲਓ ਜੀ, ਬਾਈ ਦਾ ਨੰਬਰ ਨੋਟ ਕਰ ਲਓ, ਕਿਸੇ ਨੂੰ ਵੀ ਮਟਰ, ਟਮਾਟਰ, ਠੀਕ ਹੈ, ਬਰੋਕਲੀ ਹੈ, ਗੋਭੀ ਹੈ।
9988151231।
ਹਾਂ, ਤੇ ਬਾਈ ਦਾ ਜਿਹੜਾ ਨੰਬਰ ਨੋਟ ਹੋ ਗਿਆ, ਜਰੂਰ ਜਿਹੜਾ ਸੰਪਰਕ ਕਰ ਲਿਓ, ਠੀਕ ਹੈ ਜੀ। ਆ ਤੁਸੀਂ ਕੈਮਰਾ ਮਾਰ ਦੇ।
Juneja fruit company.
Juneja ਲਿਖਿਆ, ਜੁਨੇਜਾ ਫਰੂਟ ਕੰਪਨੀ, ਠੀਕ ਹੈ।
ਹਾਂਜੀ ਹਾਂਜੀ।
ਨੰਬਰ ਬਾਈ ਤੁਹਾਨੂੰ ਨੋਟ ਕਰਾਤਾ ਤੇ ਜਰੂਰ ਬਾਈਆਂ ਨਾਲ ਜਿਹੜਾ ਸੰਪਰਕ ਕਰ ਲਓ। ਕਰਦੇ ਕਰ ਇਹ ਨਹੀਂ ਫਿਕਸਲ ਪਾਣ ਦੇ, ਇਹਨੂੰ ਐਂ ਕਰ ਲਿਆ ਕਰੀ ਜਿਹੜੀ ਚੀਜ਼। ਪਹਿਲੇ ਪ੍ਰੇਮ ਕੁਮਾਰ ਦੀ ਆੜਤ ਤੇ ਆਪਾਂ ਆ ਗਏ ਮਿੱਤਰੋ। ਤੇ ਲਓ ਜੀ, ਆ ਚਾਰੀ ਮਿਰਚ ਦਾ ਵੀ ਪਹਿਲਾਂ ਕੁਆਲਿਟੀ ਚੈੱਕ ਕਰਾ ਦੇ। ਇੱਥੋਂ ਖੜਾ ਜ਼ੂਮ ਮਾਰ ਦਿਆ ਕਰ, ਜ਼ੂਮ ਮਾਰ ਦੇ ਬਸ, ਠੀਕ ਹੈ। ਇਹਦਾ ਕੀ ਰੇਟ ਆ ਗਿਆ ਜੀ?
30 ਰੁਪਏ ਕਿਲੋ ਵੀਰੇ।
ਇਹ ਬਈ 30 ਰੁਪਏ ਕਿਲੋ ਹੋ ਗਿਆ, 30 ਰੁਪਏ ਕਿਲੋ। ਤੇ ਗੂੜੀ ਹਰੀ ਮਿਰਚ ਦਾ ਕੀ ਰੇਟ ਹੋ ਗਿਆ?
50 ਰੁਪਏ ਕਿਲੋ।
ਇਹ ਬਈ 50 ਰੁਪਏ ਕਿਲੋ ਹੋ ਗਈ ਗੂੜੀ ਇਹ। ਤੇ ਆਪਣੀ ਇਹ ਫਲੀ ਦਾ ਕੀ ਰੇਟ ਹੋ ਗਿਆ ਜੀ?
20 ਰੁਪਏ ਕਿਲੋ।
ਇਹ ਬਈ 20 ਰੁਪਏ ਮਿੱਤਰੋ ਤੁਸੀਂ ਖਰੀਦ ਸਕਦੇ ਹੋ। ਖੀਰਾ ਉਹਦਾ ਕੀ ਰੇਟ ਹੋ ਗਿਆ ਜੀ ਅੱਜ?
25 ਰੁਪਏ ਕਿਲੋ ਵੀਰ ਜੀ।
25 ਰੁਪਏ ਕਿਲੋ।
ਹਾਂਜੀ।
ਤੇ ਚੈਨ ਵਾਲਾ ਖੀਰਾ ਮਿੱਤਰੋ 25 ਰੁਪਏ ਆ। ਤੇ ਨਿੰਬੂ ਦਾ ਕੀ ਰੇਟ ਅੱਜ?
ਨਿੰਬੂ 60 ਰੁਪਏ ਕਿਲੋ।
ਨਿੰਬੂ ਬਾਈ 60 ਰੁਪਏ ਆ। ਹਾਂਜੀ,
ਉਹ ਬਾਈ ਹੋਲਸੇਲ ਦਾ ਰੇਟ ਉਹਨਾਂ ਪਾਉਣਾ ਯਾਰ, ਹੋਲਸੇਲ ਦਾ ਰੇਟ ਪਾਉਣਾ ਉਹਨਾਂ ਨੇ ਕੈਮਰੇ ਤੇ।
ਉਹ ਬਾਈ ਹੋਲਸੇਲ ਦੇ ਰੇਟ ਆ, ਇਹ ਹੋਲਸੇਲ ਦੇ ਤੁਸੀਂ ਪਰਚੂਨ ਦੇ ਵਿੱਚ ਹੋਲਸੇਲ ਦੇ ਬਾਈ ਜਿਹੜੇ ਰੇਟ ਖਰੀਦ। ਤੇ ਅੱਜ ਗੁਜਰਾਤ ਵਾਲੀ ਭਿੰਡੀ ਦਾ ਕੀ ਰੇਟ ਹੋ ਗਿਆ ਜੀ?
ਭਿੰਡੀ 80 ਰੁਪਏ ਕਿਲੋ ਵਿਕੀ ਹੈ ਵੀਰੇ।
ਲੈ ਵੀ ਗੁਜਰਾਤ ਵਾਲੀ ਭਿੰਡੀ ਦਾ ਤਾਂ ਰੇਟ ਜਿਹੜਾ ਸੇਮ ਹੀ ਆ, 80 ਰੁਪਏ ਬਾਈ ਕਿਲੋ ਜਿਹੜੀ ਵੇਚ ਰਹੀ ਆ।
ਲਫਾਫਾ ਹੀ ਖਤਮ ਹੋ ਗਿਆ ਯਾਰ।
ਪ੍ਰੇਮ ਕੁਮਾਰ ਦੀ ਆੜਤ ਤੇ ਬਾਈ ਖੜੇ ਆ ਬਠਿੰਡਾ ਦੇ ਵਿੱਚ।
ਸਹੀ ਗੱਲ ਆ, ਉੱਥੇ ਮੱਥਾ ਮਾਰਨੀ ਆ।
ਇਹਨਾਂ ਦਿਨਾਂ ਛੋਟਾ ਰਹਿਣਾ, ਕੋਈ ਵੱਡਾ।
ਕਰ ਦੇ ਸਟਾਪ। ਬੰਦ ਆ ਨਾ? ਹੈ ਬੰਦ ਆ ਵੀਡੀਓ ਯਾਰ, ਹੁਣ ਜਦੋਂ ਆਪਾਂ ਬੋਲਦੇ ਨਹੀਂ ਕਦੋਂ ਰਿਕਾਰਡ ਕਰੀਏ ਨਾ। ਲੈ ਵੀ ਜਿਹੜਾ ਨਾਸਕ ਵਾਲਾ ਪਿਆਜ਼ ਆ ਵੀ ਅੱਜ ਦਾ ਜਿਹੜਾ ਰੇਟ ਆ ਬਠਿੰਡਾ ਮੰਡੀ ਦੇ ਵਿੱਚ 35 ਰੁਪਏ ਚੱਲਦਾ ਪਿਆ। ਡਾਇਮੰਡ ਆਲੂ ਆ ਜਿਹੜਾ ਮਿੱਟੀ ਵਾਲਾ, ਉਹਦਾ ਰੇਟ ਬਾਈ ਜੀ ਚੱਲ ਰਿਹਾ 400 ਰੁਪਿਆ, ਤੇ ਜਿਹੜਾ ਲਾਲ ਆਲੂ ਆ ਬਾਈ ਉਹਦਾ ਰੇਟ ਚੱਲ ਰਿਹਾ 500 ਰੁਪਿਆ, 500 ਰੁਪਿਆ ਗੱਟੇ ਦੇ ਹਿਸਾਬ ਨਾਲ ਚੱਲ ਰਿਹਾ। ਤੇ ਲਸਣ ਬਾਈ ਇੱਥੇ 150 ਤੇ 200 ਵੀ ਹੈ, ਕਿਉਂਕਿ ਬਾਈ ਅੱਡੋ ਅੱਡ ਮੰਡੀਆਂ ਦਾ ਜਿਹੜਾ ਪ੍ਰਾਈਜ਼ ਆ, ਠੀਕ ਹੈ, ਅੱਡੋ ਅੱਡ ਮੰਡੀਆਂ ਦਾ ਜਿਹੜਾ ਰੇਟ ਦਾ ਹਿਸਾਬ ਕਿਤਾਬ ਆ ਜੀ, ਠੀਕ ਹੈ। ਬਠਿੰਡਾ ਸਬਜ਼ੀ ਮੰਡੀ ਦੇ ਵਿੱਚ ਬਹੁਤ ਬਾਈ ਜਿਹੜੀ ਕੁਰਬਲ ਕੁਰਬਲ ਹੁੰਦੀ ਪਈ, ਵੈਸੇ ਸਾਰੀਆਂ ਮੰਡੀਆਂ ਦੇ ਵਿੱਚ ਹੁੰਦੀ ਪਈ, ਪਰ ਬਹੁਤ ਜਿਹੜੀ ਵੱਡੀ ਮੰਡੀ ਹੈ। ਪਰਲੀ ਸਾਈਡ ਤੇ ਬਾਈ ਪਰਚੂਨ ਮਾਲ ਹੀ ਸਾਰਾ ਸਾਰਾ ਪਰਚੂਨ ਮਾਲ ਮਿਲਦਾ ਪਿਆ। ਤੇ ਗਾਜਰਾਂ ਦਾ ਲਿਫਾਫਾ ਅੱਜ ਬਾਈ ਜਿਹੜਾ ਤੁਸੀਂ ਇੱਥੇ 120 ਰੁਪਏ ਜਿਹੜਾ 25 ਕਿਲੋ ਦਾ ਬਾਈ ਖਰੀਦ ਸਕਦੇ ਹੋ, ਜਿਹਦੀ ਕੀ ਕੀਮਤ 5 ਰੁਪਏ ਬੈਠ ਗਈ ਹੈ ਜੀ। ਤੇ ਬਾਕੀ ਜਿਹੜੀ ਲੰਮੀ ਗਾਜਰ ਆ ਉਹਦਾ ਰੇਟ ਹਜੇ ਵੀ ਬਾਈ 8 ਰੁਪਏ ਹੈਗਾ, ਜਿਹਦੇ ਵਿੱਚ ਆਪਾਂ ਕਹਿ ਦਈਏ ਗੰਢੇਲ ਘੱਟ ਆ, ਠੀਕ ਹੈ ਜੀ। ਆਪਣਾ ਸਪੈਸ਼ਲ ਜਿਹੜੇ ਆਲੂ ਵਾਲੇ ਬਾਈ ਕੋਲੇ ਆਏ ਆ ਨਾ ਬਠਿੰਡਾ ਮੰਡੀ। ਹੋਰ ਭਰਾ ਕੀ ਹਾਲ ਚਾਲ ਆ, ਕਿਵੇਂ ਸਿਹਤ ਜੀ?
ਠੀਕ ਹੈ ਵੀਰੇ, ਠੀਕ ਹੈ।
ਤੇ ਬਾਈ ਪਹਿਲਾਂ ਤਾਂ ਆਪਣੀ ਆੜ੍ਹਤ ਦਾ ਨਾਮ ਦੱਸੋ ਕੀ ਆ?
RK traders.
RK traders, ਠੀਕ ਹੈ। ਤੇ ਬਾਈ ਜਿਹੜਾ ਅੱਜ ਡਾਇਮੰਡ ਆਲੂ ਆ ਮਿੱਟੀ ਵਾਲਾ ਜਾਂ ਧੋਤੇ ਦਾ ਕੀ ਰੇਟ ਚੱਲਦਾ ਪਿਆ ਅੱਜ?
ਆਲੂ ਹੈ ਜਿਹੜਾ ਇਹ ਲੋਕਲ ਆਲੂ ਹੈ, 450 ਰੁਪਏ ਚੱਲੀ।
ਲੋਕਲ ਆਲੂ 450, ਮਿੱਟੀ ਵਾਲਾ ਆ ਤੁਸੀਂ ਕੁਆਲਿਟੀ ਚੈੱਕ ਕਰੋ, ਮਿੱਟੀ ਵਾਲੇ ਆਲੂ ਦਾ ਜਿਹੜਾ ਰੇਟ ਆ ਅੱਜ ਦਾ, ਜਿਹੜਾ ਅੱਜ 14 ਫਰਵਰੀ ਦਾ ਜਿਹੜਾ ਰੇਟ ਕਹਿ ਦਈਏ 450 ਰੁਪਏ।
ਹਾਂਜੀ।
ਤੇ ਬਾਈ ਜਿਹੜਾ ਲਾਲ ਆਲੂ ਆ, ਲਾਲ ਆਲੂ ਦਾ ਕੀ?
ਲਾਲ ਆਲੂ ਬਾਈ ਜੀ ਆਪਣਾ 500, 550, ਜੇ ਕੁਆਲਿਟੀ ਤੇ ਡਿਪੈਂਡ ਕਰਦਾ।
ਕੁਆਲਿਟੀ ਤੇ ਡਿਪੈਂਡ ਕਰਦਾ, 500 550 ਤਕਰੀਬਨ ਆਲ ਓਵਰ ਮੰਡੀਆਂ ਦੇ ਵਿੱਚ ਇਹੀ ਰੇਟ ਚੱਲਦਾ ਪਿਆ।
ਹਾਂ ਹਾਂ ਹਾਂ
ਤੇ ਬਾਈ ਇਹਦੀ ਕੀ ਪੋਜੀਸ਼ਨ ਰਹਿ ਸਕਦੀ ਹੈ ਆਉਣ ਵਾਲੇ ਦਿਨਾਂ 'ਚ?
ਲਾਲ ਤਾਂ ਬਾਈ ਪੋਜੀਸ਼ਨ ਤਾਂ ਕੋਈ ਹਜੇ ਜਿਹੜੇ ਹਿਸਾਬ ਨਾਲ ਲੱਗਦਾ ਕੋਈ ਹਾਂ ਵੀ ਡਾਊਨ ਹੀ ਰਹਿਣੀ ਚਾਹੀਦੀ ਹੈ।
ਅੱਛਾ, ਡਾਊਨ ਹੀ ਰਹਿਣ ਦੀ ਸੰਭਾਵਨਾ ਹੈਗੀ ਨਾ। ਇਹਦੇ ਪਿੱਛੇ ਬਾਈ ਕਾਰਨ ਕੀ ਆ?
ਉਹ ਫਸਲ ਫੁਸਲ ਹਜੇ ਫਿਲਹਾਲ ਤਾਂ ਹਜੇ ਜ਼ਿਆਦਾ, ਬਾਕੀ ਜਦੋਂ ਹੁਣ ਸਟੋਰ ਹੋਣ ਲੱਗੇ ਉਹ ਤੋਂ ਬਾਅਦ ਪਤਾ ਲੱਗੂ ਗੱਲ ਦਾ ਕੀ ਹਾਂ ਵੀ।
ਉਦੋਂ ਬਾਅਦ 'ਚ ਪਤਾ ਲੱਗੂਗਾ ਵੀ ਜੇ ਰੇਟ ਘਟੂ ਤੇ ਮੇਰੇ ਹਿਸਾਬ ਨਾਲ ਬਾਈ ਜ਼ਿਮੀਂਦਾਰਾਂ ਨੇ ਸਟੋਰ ਵੀ ਕਰਨਾ ਹਨਾ।
ਹਾਂ
ਤੇ ਕਿਉਂਕਿ ਬਾਈ ਆਲੂ ਨਾ ਬਹੁਤ ਜ਼ਿਆਦਾ ਹਨਾ, ਕਿਸਾਨ ਵੀਰ ਜਿਹੜੇ ਇਸ ਵਾਰ ਵੀ ਆਲੂ ਬਹੁਤ ਵੱਡੀ ਮਾਤਰਾ ਦੇ ਵਿੱਚ ਲੱਗਿਆ। ਤੇ ਬਾਈ ਪਿਆਜ਼ ਦੀ ਅੱਜ ਹਿਲਜੁਲ ਹੋਈ ਹੈ ਪਿਆਜ਼ ਦੀ?
ਹਾਂ, ਪਿਆਜ਼ ਤੇਜ਼ ਹੋਇਆ।
ਪਿਆਜ਼ ਪਹਿਲਾਂ ਮੇਰੇ ਹਿਸਾਬ ਨਾਲ 25 ਰੁਪਏ ਤੇ 25 27 ਤੇ ਆ ਗਿਆ ਸੀ, ਅੱਜ ਪਿਆਜ਼ ਦਾ ਰੇਟ 35 ਦੱਸਿਆ ਪਿਆ, ਇੰਨਾ ਹੀ ਚੱਲੀ ਜਾਂਦਾ।
ਹਾਂ, ਤੇ ਹੁਣ 35 ਇੰਨੀ ਚੱਲੀ ਜਾਂਦਾ ਵਾ।
ਇਹ ਬਾਈ ਕਿਹੜੀ ਸਾਈਡ ਤੋਂ ਆ ਰਿਹਾ? ਨਾਸਕ ਤੋਂ ਹੀ ਆ?
ਨਾਸਿਕ ਆ ਰਿਹਾ, ਕੋਈ ਗੋਂਡਲ ਦਾ ਆ ਰਿਹਾ।
ਠੀਕ ਹੈ। ਤੇ ਬਾਈ ਕਿਸੇ ਨੇ ਵੀ ਵੀਡੀਓ ਵੇਖ ਕੇ ਆਲੂ ਤੁਹਾਨੂੰ ਵੇਚਣਾ ਹੋਵੇ ਤੁਸੀਂ ਲੈ ਸਕਦੇ ਆ?
ਆ ਉਹ ਤਾਂ ਵਪਾਰੀ ਦਾ ਮਾਲ ਆਉਂਦਾ, ਹੁਣ ਸਾਡੇ ਕੋਲ ਵਪਾਰੀ ਦਾ ਮਾਲ ਆਈ ਤਾਂ ਵਪਾਰੀ ਪਾਈ ਜਾਂਦੇ ਆ, ਅਸੀਂ ਉਹਨਾਂ ਦਾ ਜਿੰਨਾ ਮਾਲ ਵੇਚ ਕੇ ਉਹਨਾਂ ਨੂੰ ਦੇ ਦੇ ਦੇਣਾ ਅਸੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਵੈਸੇ ਅੱਜ ਬਾਜ਼ਾਰ ਕਿਵੇਂ ਬਾਈ ਬਠਿੰਡਾ ਮੰਡੀ ਚ ਅੱਜ ਦੇ ਦਿਨ ਦਾ?
ਫਿਲਹਾਲ ਤਾਂ 2 ਦਿਨ ਹੋ ਗਏ ਬਾਜ਼ਾਰ ਮੰਦਾ ਹੀ ਚੱਲੀ ਜਾਂਦਾ ਬਾਈ।
ਮੰਦਾ ਚੱਲੀ ਜਾਂਦਾ ਬਾਈ। ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ ਕਰੀ।
9888 75 71 46।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਜੀ ਬਾਈ ਦਾ ਜਿਹੜਾ ਨੰਬਰ ਨੋਟ ਕਰਦਾ ਬਾਈ, ਕਿਸੇ ਨੇ ਵੀ ਆਲੂ ਖਰੀਦਣਾ ਵੇਚਣਾ ਤੇ ਬਾਈ ਨਾਲ ਇੱਕ ਵਾਰੀ ਜਰੂਰ ਸੰਪਰਕ ਕਰਦੇ। ਬਹੁਤ ਬਹੁਤ ਧੰਨਵਾਦ ਵੀਰੇ, ਬਹੁਤ ਤੁਸੀਂ ਬਾਈ ਦੇ।
ਠੀਕ ਹੈ।
ਬਾਈ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਹਨਾ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਘਰ ਪਰਿਵਾਰ ਠੀਕ ਆ ਜੀ?
ਹਾਂਜੀ ਹਾਂਜੀ, ਠੀਕ ਹੈ।
ਤੇ ਬਾਈ ਪਹਿਲਾਂ ਤਾਂ ਆਪਣੀ ਆੜ੍ਹਤ ਦਾ ਨਾਮ ਦੱਸੋ।
ਨਹੀਂ, ਆੜ੍ਹਤ ਦਾ ਨਾਮ ਜੀ Gill fruit company.
Gill fruit company ਬਾਈ, ਲੋਕਲ ਹੀ ਬਠਿੰਡੇ ਤੋਂ ਹੀ?
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਹੋਰਾਂ ਕੋਲੇ ਬਾਈ ਗਿੱਲ ਫਰੂਟ ਕੰਪਨੀ ਦੇ ਆੜ੍ਹਤ ਆ ਜੀ, ਠੀਕ ਹੈ। ਮੋਬਾਈਲ ਨੰਬਰ ਵੀ ਜਾਣਾਂਗੇ। ਬਾਈ ਅੱਜ ਪਹਿਲਾਂ ਦੱਸੋ ਗਾਜਰ ਦਾ ਕੀ ਬਾਜ਼ਾਰ ਆ ਜੀ?
ਗਾਜਰ ਜੀ 6-7 ਰੁਪਏ ਕਿਲੋ।
6-7 ਰੁਪਏ ਕਿਲੋ। ਇਹ ਲਫਾਫਾ ਬਾਈ 20 ਕਿਲੋ ਦਾ ਕਿ 25?
ਹਾਂਜੀ।
ਆਹ ਤਾਂ ਮੇਰੇ ਹਿਸਾਬ ਨਾਲ 25 ਕਿਲੋ ਦਾ ਹੀ।
ਆਹ ਤਾਂ ਹੈਗਾ ਜੀ 32-33 ਕਿਲੋ ਦਾ।
ਅੱਛਾ, ਇਹ ਤਾਂ 32-33 ਕਿਲੋ ਦਾ ਹੀ ਹੈ। ਤੇ ਆ 20 ਕਿਲੋ ਦਾ, ਠੀਕ ਆ ਬਾਈ।
ਹਾਂਜੀ, ਇਹ ਹੈਗਾ 20-21 ਕਿਲੋ। ਹਾਂਜੀ ਹਾਂਜੀ।
ਇਹਦਾ ਕੀ ਰੇਟ ਹੈ ਦੱਸਿਆ?
ਬਸ 6-7 ਰੁਪਏ, ਬਸ 6 ਕੁ ਮੰਨ ਕੇ ਚੱਲੋ ਤੁਸੀਂ।
6-7 ਰੁਪਏ ਬਾਈ ਅੱਜ ਜਿਹੜਾ, ਹਾਂ 6 ਮੰਨ ਕੇ ਚੱਲੋ। ਤੇ ਆ ਜਾਓ ਜੀ।
ਹਾਂਜੀ।
ਤੇ ਬਾਈ ਅੱਜ ਜਿਹੜਾ ਆ ਪਹਾੜੀ ਖੀਰਾ ਨਾ, ਆ ਖੀਰਾ ਨਹੀਂ ਪੇਠਾ, ਪੇਠਾ, ਇਹਦਾ ਕੀ ਰੇਟ ਆ ਬਾਈ ਅੱਜ?
ਇਹ ਹੈਗੀ ਹੈ ਜੀ ਜੁਗੜੀ। ਹਾਂ, ਪੇਠਾ ਪੇਠਾ। ਇਹ 8 ਰੁਪਏ ਕਿਲੋ ਹੈ ਜੀ।
ਲੈ ਵੀ ਇਹ 8 ਰੁਪਏ ਜਿਹੜਾ ਤੁਸੀਂ ਹੋਲਸੇਲ ਦੇ ਵਿੱਚ ਬਾਈ ਤੁਸੀਂ ਖਰੀਦ ਸਕਦੇ ਹੋ। ਤੇ ਬਾਈ ਜੀ ਅੱਜ ਜਿਹੜੀ ਆਹ ਹੱਲ ਕਿਹੜੀ ਸਾਈਡ ਤੋਂ, ਗੁਜਰਾਤ ਤੋਂ ਆ ਰਹੀ ਹੈ?
ਹਾਂਜੀ ਹਾਂਜੀ। ਇਹ ਆ ਰਹੀ ਹੈ ਜੀ ਕੋਟਪੁਤਲੀ ਤੋਂ,
ਕੋਟ,
ਰਾਜਸਥਾਨ ਤੋਂ ਅੱਗੇ ਕੋਟਪੁਤਲੀ।
ਅੱਛਾ ਵੀ ਸਟੇਟ ਰਾਜਸਥਾਨ ਚੋਂ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਇਹਦਾ ਬਾਈ ਅੱਜ ਕੀ ਰੇਟ, ਅੱਜ ਕੀ ਮਾਰਕੀਟ ਹੈ?
ਇਹ 22 ਰੁਪਏ ਕਿਲੋ ਹੈ ਜੀ।
ਅੱਛਾ, ਇਹ 22 ਰੁਪਏ ਕਿਲੋ ਆ।
ਹਾਂਜੀ।
ਤੇ ਤੁਹਾਡੇ ਕੋਲ ਪੈਨਸਲ ਮਟਰ ਦਾ ਕੀ ਅੱਜ ਰੇਟ ਆ?
ਪੈਨਸਲ ਮਟਰ ਹੈਗਾ ਜੀ 20 ਰੁਪਏ ਕਿਲੋ।
20 ਰੁਪਏ। ਇਹ ਤੁਹਾਨੂੰ ਕਿਹੜੀ ਸਾਈਡ ਤੋਂ ਆ ਰਿਹਾ?
ਇਹ ਰਾਜਸਥਾਨ ਦਾ ਹੀ ਹੈ ਵੀ ਜੀ,
ਅੱਛਾ, ਇਹ ਰਾਜਸਥਾਨ ਦਾ। ਲੋਕਲ ਨਹੀਂ ਤੁਹਾਡੇ ਕੋਲੇ?
ਲੋਕਲ ਨਹੀਂ ਹੈ ਜੀ, ਰਾਜਸਥਾਨ ਦਾ।
ਅੱਛਾ, ਲੋਕਲ ਨਹੀਂ।
ਹਾਂਜੀ।
ਤੇ ਇੱਕ ਬਾਈ ਚੈਨਾ ਵਾਲਾ ਖੀਰਾ ਅੱਜ ਉਹਦਾ ਕੀ ਬਾਜ਼ਾਰ ਆ ਜੀ?
ਚਾਈਨਾ ਖੀਰਾ 25 ਰੁਪਏ ਕਿਲੋ ਹੈ ਜੀ। ਇਹ ਦੇਸੀ ਖੀਰਾ ਜਿਹੜਾ ਇਹ 18-19 ਰੁਪਏ ਕਿਲੋ।
ਠੀਕ ਆ ਜੀ, ਹਾਂਜੀ, 18-19 ਰੁਪਏ। ਤੇ ਟਿੰਡੇ ਵੀ ਆਪਣੇ ਟਿੰਡੇ ਚੱਪਣ ਟਿੰਡੇ, ਇਹਦਾ ਕੀ ਰੇਟ ਹੋ ਗਿਆ ਜੀ?
ਹਾਂਜੀ ਹਾਂਜੀ। ਇਹ 15 ਰੁਪਏ ਕਿਲੋ ਜੀ।
ਇਹ ਜੀ 15 ਰੁਪਏ ਕਿਲੋ ਲਗਭਗ ਬਈ ਤਕਰੀਬਨ ਜਿਹੜਾ ਰੇਟ ਜਾਂ ਉਹ ਹੀ।
ਹਾਂਜੀ।
ਹੋਰ ਆਪਣੇ ਕੋਲੇ ਕਿਹੜੀ ਵੈਰਾਈਟੀ ਜੀ ਲਸਣ?
ਇਹ ਗੋਭੀ ਪਈ ਹੈ ਜੀ, ਇਹ ਹੈਗਾ ਜੀ 30-35 ਰੁਪਏ ਦਾ ਲਿਫਾਫਾ।
ਹਾਂਜੀ, 30-35 ਰੁਪਏ ਦਾ ਲਫਾਫਾ। ਇੱਥੇ ਥੋੜਾ ਜਿਹਾ ਜਿਹੜੀ ਰਿਸਕ ਹੈ ਮੇਰੇ ਹਿਸਾਬ ਨਾਲ, ਸਾਡੇ ਦੂਜੀਆਂ ਮੰਡੀਆਂ ਦੇ ਹਿਸਾਬ ਨਾਲ ਵੇਖੀਏ ਤਾਂ ਲਫਾਫੇ ਇੱਥੇ ਮਹਿੰਗੇ ਚੱਲ ਰਹੇ ਆ। ਤੇ ਉਧਰ ਬਈ ਹੋਰ ਆਪਣੇ ਵੈਰਾਈਟੀ ਕਿਹੜੀ ਹੈ ਜਿਹੜੀ ਵਧੀਆ, ਜਿਹੜੀ ਖੀਰਾ ਵੀ ਹੋ ਗਿਆ, ਗਾਜਰ ਵੀ ਹੋ ਗਈ,
ਹਾਂਜੀ ਹਾਂਜੀ। ਜਿਵੇਂ ਹਾਂਜੀ ਆ ਤੇ ਆਪਣਾ ਸੂਗਰਾ।
ਸੂਗਰੇ ਮੂੰਗਰੇ, ਇਹ ਤਾਂ 5 ਰੁਪਏ ਹੋਣੇ ਆ।
ਹਾਂਜੀ, ਬਸ ਇਹ ਇਹੋ ਜਿਹਾ ਭਾਈ ਹੈ ਜੀ।
ਠੀਕ ਹੈ, ਠੀਕ ਹੈ। ਤੇ ਬਾਈ ਪਿਆਜ਼ ਦਾ ਨਹੀਂ ਕਾਰੋਬਾਰ ਕਰਦੇ ਤੁਸੀਂ?
ਨਹੀਂ, ਪਿਆਜ਼ ਤਾਂ ਨਹੀਂ ਆਪਣੇ ਕੋਲੇ, ਹਰੀ ਸਬਜ਼ੀ ਹੈ ਜੀ।
ਅੱਛਾ, ਤੁਹਾਡੇ ਕੋਲੇ ਹਰੀ ਸਬਜ਼ੀ ਹੈ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ। ਤੇ ਪਿਆਜ਼ ਬਾਰੇ ਬਾਈ ਕੋਈ ਨੌਲੇਜ, ਕੀ ਬਾਜ਼ਾਰ ਹੈ? ਤਾਂ ਹੁਣ ਥੋੜੀ ਜਿਹੀ ਤੇਜ਼ੀ ਫੜੀ ਹੈ ਪਿਆਜ਼ ਨੇ ਫਿਰ, ਹਨਾ?
ਪਿਆਜ਼ 35 ਰੁਪਏ ਕਿਲੋ। ਹਾਂਜੀ, 34-35 ਰੁਪਏ ਕਿਲੋ।
27 ਤੋਂ 35 ਆ ਗਿਆ, ਕਿਉਂਕਿ ਸਾਰੀਆਂ ਮੰਡੀਆਂ ਦੇ ਵਿੱਚ ਜਿਹੜਾ ਪਿਆਜ਼ ਰਹਿ ਗਿਆ।
ਹਾਂਜੀ
ਤੇ ਬਾਈ ਹੁਣ ਜ਼ਿਆਦਾ ਪਿਆਜ਼ ਜਿਹੜਾ ਨਾਸਕ ਤੋਂ ਹੀ ਆਈ ਜਾਂਦਾ ਜ਼ਿਆਦਾ ਪਿਆਜ਼।
ਹਾਂਜੀ ਹਾਂਜੀ। ਹਾਂਜੀ, ਹਾਂ, ਉਸ ਸਾਈਡ ਹੀ ਆ।
ਤੇ ਬਾਈ ਬਾਕੀ ਆਪਾਂ ਨੰਬਰ ਨਾ ਹਰੇਕ ਆੜ੍ਹਤ ਵੀਰ ਦਾ ਦਿੰਨਾ ਬਾਈ, ਕਿਸੇ ਨੇ ਵੀ ਸਬਜ਼ੀ ਜਿਹੜੀ ਸੇਲ ਕਰਨੀ ਤੇ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਆ।
ਹਾਂਜੀ।
ਤੇ ਹੋਰ ਬਾਈ ਆਪਣੇ ਕੋਲ ਜਿਹੜਾ ਲਸਣ ਆ, ਲਸਣ ਦਾ ਕੀ ਰੇਟ ਹੈ ਜੀ?
ਮਟਰ ਲੈ ਲਓ। ਲਸਣ ਆਪਣੇ ਕੋਲ ਹੈ ਜੀ, ਲਸਣ।
ਲਸਣ ਹੈ ਨਹੀਂ?
ਹਾਂ, ਲਸਣ
ਲਸਣ ਮੇਰੇ ਹਿਸਾਬ ਨਾਲ ਵੀ ਇੱਥੇ 150 ਨੂੰ ਦੱਸਿਆ ਤੇ ਵੈਸੇ 110-15 ਰੁਪਏ ਜਿਹੜਾ ਚੱਲੀ ਜਾਂਦਾ ਹੋਰ ਮੰਡੀਆਂ ਦੇ ਵਿੱਚ।
ਬਾਈ ਇਹੋ ਜਿਹਾ ਮੰਨ ਕੇ ਚੱਲੋ। ਹਾਂਜੀ,
ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ, ਮਿਹਰਬਾਨੀ, ਸ਼ੁਕਰੀਆ।
ਠੀਕ ਹੈ ਵੀਰੇ, ਠੀਕ।
ਕਰਦੇ ਬੰਦ ਕਰੋ। ਜਿਹੜੀ ਪਹਾੜੀ ਅਰਬੀ ਦਾ ਕੀ ਰੇਟ ਆ ਜੀ? ਹਾਂਜੀ, 100 ਰੁਪਏ ਕਿਲੋ। ਤੇ ਜਿਮੀਕੰਦ ਜੀ? ਠੀਕ ਹੈ ਜੀ। ਤੇ ਆਹ ਅਰਬੀ ਬਾਈ ਸਟੋਰ ਵਾਲੀ ਕਿ ਹੋਰ ਸਾਈਡ ਤੋਂ ਆ ਰਹੀ ਹੈ? 100 ਰੁਪਏ ਜੀ। ਕਿਹੜੀ ਸਾਈਡ ਤੋਂ ਆ ਰਹੀ ਹੈ ਜੀ ਇਹ?
ਬੰਗਲੌਰ ਤੋਂ ਜੀ। ਲਓ ਜੀ, ਬੰਗਲੌਰ ਸਾਈਡ ਦੇ 100 100 ਰੁਪਏ ਬਈ। ਜਿਹੜੀ ਤੁਸੀਂ ਜਿਹੜੀ ਪਹਾੜੀ ਅਰਬੀ ਹੈ ਤੇ ਦੂਜੀ ਅਰਬੀ ਜਿਹੜੀ ਆਮ ਆਪਾਂ ਆਪਣੇ ਘਰਾਂ ਦੇ ਵਿੱਚ ਬਣਾਉਣੇ ਆ, ਤੇ ਭਿੰਡੀ ਦਾ ਜਿਹੜਾ ਰੇਟ ਅੱਜ 80 ਕੁ ਰੁਪਏ, ਤਕਰੀਬਨ ਸਾਰੀਆਂ ਮੰਡੀਆਂ ਦੇ ਵਿੱਚ ਵੀ 80 ਕੁ ਰੁਪਏ ਰੇਟ ਚੱਲੀ ਜਾਂਦਾ। ਤੇ ਲਓ ਜੀ, ਤਕਰੀਬਨ ਆਪਣੀ ਜਿਹੜੀ ਸਾਰੀ ਸਬਜ਼ੀ ਜਿਹੜੀ ਕਵਰ ਹੋ ਗਈ ਆ। ਤੇ ਬਾਕੀ ਬਾਈ ਕਈ ਵਾਰੀ ਕੋਈ ਵੀ ਫਿਰ ਵੀ ਮਿਸਟੇਕ ਰਹਿੰਦੀ ਹੋਵੇ ਤਾਂ ਉਸ ਲਈ ਸੌਰੀ ਬੋਲਦੇ ਆ, ਠੀਕ ਆ ਜੀ। ਤੇ ਬਾਕੀ ਬਾਈ ਜਰੂਰ WhatsApp group ਦੇ ਵਿੱਚ ਬਾਈ ਜਰੂਰ ਸਾਰੇ ਜੁਆਇਨ ਹੋਇਓ ਜੀ। ਤੇ ਆਪਾਂ ਹੁਣ ਪਾਉਣ ਲੱਗੇ ਆ ਜੀ ਚਾਲੇ। ਬਠਿੰਡਾ ਸਬਜ਼ੀ ਮੰਡੀ ਦੇ ਵਿੱਚ ਬਹੁਤ ਜਿਹੜਾ ਪਿਆਰ ਮਿਲਿਆ, ਠੀਕ ਹੈ ਜੀ। ਤੇ ਜਰੂਰ ਲਾਈਕ, ਕਮੈਂਟ, ਸ਼ੇਅਰ, ਵੀਡੀਓ ਨੂੰ ਸ਼ੇਅਰ ਜਰੂਰ ਕਰਨਾ ਹਨਾ ਜੀ। ਤੇ ਦੱਸੋ ਆਪੋ ਆਪਣਾ ਜਿਹੜਾ ਕਿਹੜੇ ਕਿਹੜੇ ਏਰੀਏ ਤੋਂ ਤੁਸੀਂ ਬਿਲੋਂਗ ਕਰਦੇ ਆ। ਬਾਕੀ ਤੁਸੀਂ ਬਾਈ ਜਿਹੜੀ ਹਰੀਆਂ ਸਬਜ਼ੀਆਂ ਦੇ ਵਿੱਚ ਪਾਲਕ, ਮੇਥੀ, ਧਨੀਆ ਹੋ ਗਿਆ, ਇਹਦਾ ਤਾਂ ਰੇਟ ਤੁਹਾਨੂੰ ਪਤਾ ਵੀ 5-5 ਰੁਪਏ ਤਕਰੀਬਨ ਸਾਰੀਆਂ ਮੰਡੀਆਂ ਦੇ ਵਿੱਚ ਹੀ ਚੱਲਦਾ ਪਿਆ, ਠੀਕ ਹੈ ਜੀ। ਟਮਾਟਰ ਦਾ ਅੱਜ ਬਾਜ਼ਾਰ ਆ ਚੰਗਾ 13 ਕੁ ਰੁਪਏ, ਤੇ ਜਿਹੜਾ ਦੂਸਰਾ ਆਪਣਾ ਥੋੜਾ ਜਿਹਾ ਨਰਮ ਆ ਗਿਆ, ਉਹਦਾ ਜਿਹੜਾ ਰੇਟ ਚੱਲੀ ਜਾਂਦਾ ਬਾਈ 9-10 ਰੁਪਏ, 9-10 ਰੁਪਏ ਚੱਲੀ ਜਾਂਦਾ। ਤੇ ਲਓ ਜੀ, ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਕਰਿਓ ਵਾਚ ਤੇ ਅਗਲੀ ਮੰਡੀ ਦਾ ਜਿਹੜਾ ਆਪਾਂ ਕੱਲ ਨੂੰ ਪ੍ਰੋਸੈਸ ਜਾਣਾਂਗੇ। ਹੋਲਸੇਲ ਦੇ ਜਿਹੜੇ ਬਾਈ ਰੇਟ ਜਾਣ ਆਏ ਆ ਤੇ ਪਰਚੂਨ ਮਾਲ ਦੇ ਬਾਈ ਰੇਟ, ਪਰਚੂਨ ਮਾਲ ਦੇ ਪਿਛਲੇ। ਹੋਰ ਸੇਠ ਸਾਹਿਬ ਜੀ, ਕੀ ਹਾਲ ਚਾਲ ਆ ਜੀ? ਅੱਜ ਨਿੰਬੂ ਦਾ ਪਰਚੂਨ ਦੇ ਵਿੱਚ ਕੀ ਰੇਟ ਹੋ ਗਿਆ ਜੀ?
80 ਰੁਪਏ ਕਿਲੋ।
80 ਰੁਪਏ ਕਿਲੋ। ਤੇ ਅਦਰਕ ਦਾ ਕੀ ਰੇਟ ਹੋ ਗਿਆ ਜੀ? ਤੂੰ ਹੀ ਆਖਿਆ ਸੀ ਨਾ ਬਾਈ ਮੈਨੂੰ।
ਅਦਰਕ 60 ਰੁਪਏ ਕਿਲੋ।
ਆ ਬੰਦ ਵਿਆ ਖੁੰਬਾ ਦਾ ਹੋਲਸੇਲ ਦਾ
60 ਰੁਪਏ ਕਿਲੋ।
ਲਓ ਵੀ ਖੁੰਬਾਂ ਦਾ ਕਾਰੋਬਾਰ ਆ ਹਨਾ, ਖੁੰਬਾਂ ਬਾਈ, ਖੁੰਬਾਂ ਇਹਨੂੰ ਵੈਸੇ ਅਸਲ ਨਾਮ ਇਹਦਾ ਖੁੰਬਾਂ ਕਿ ਮਸ਼ਰੂਮ ਕਹਿ?
ਵਪਾਰੀ ਹੈ, ਹੋਲਸੇਲ ਦਾ ਵਪਾਰੀ।
ਨਹੀਂ, ਉਹ ਤਾਂ ਮੈਨੂੰ ਪਤਾ, ਵੈਸੇ ਕੀ ਖੁੰਬਾਂ ਦੇ ਨਾਂ ਨਾਲ ਜਾਣਿਆ ਜਾਂਦਾ?
ਮਸ਼ਰੂਮ ਕਹਿੰਦੇ, ਮਸ਼ਰੂਮ।
ਇੰਗਲਿਸ਼ ਵਿੱਚ ਮਸ਼ਰੂਮ ਕਹਿ ਦਿੱਤੇ ਹੈ।
ਅੱਛਾ, ਇੰਗਲਿਸ਼ ਦੇ ਵਿੱਚ ਮਸ਼ਰੂਮ ਤੇ ਪੰਜਾਬੀ ਦੇ ਵਿੱਚ, ਠੇਠ ਪੰਜਾਬੀ ਦੇ ਵਿੱਚ ਖੁੰਬਾਂ। ਤੇ ਇਹਨੂੰ ਮਟਰਾਂ ਦੇ ਵਿੱਚ ਜਾਂ ਛੋਲੀਏ ਦੇ ਵਿੱਚ ਬਣਾਵੇ ਅੱਜ ਕੱਲ੍ਹ ਦਾ ਹਨਾ।
ਹਾਂਜੀ।
ਤੇ ਲੈ ਵੀ ਬਾਪੂ ਨੇ ਸਾਡੇ ਨੇ ਰੇਡੂਆ ਰੱਖਿਆ, ਸੇਠ ਸਾਹਿਬ ਨੇ ਹਨਾ, ਰੇਡੂਆ ਲੈ ਵੀ ਪੁਰਾਣਾ ਵਿਰਸਾ। ਤੇ ਸਾਰਾ ਟਾਈਮ ਇਹ ਕੀ ਸ਼ਾਮ ਸੁਹਾਣੀ ਚੱਲਦਾ ਹੁੰਦਾ ਸੀ?
ਨਹੀਂ, ਸਾਰੀ ਦਿਹਾੜੀ ਚੱਲਦਾ
ਨਹੀਂ ਨਹੀਂ, ਸ਼ਾਮ ਸੁਹਾਣੀ ਚੱਲਦਾ ਹੁੰਦਾ ਸੀਗਾ। ਮੈਂ ਕਿਹਾ ਇੱਕ
ਨਾ, ਹੁਣ ਖਬਰਾਂ ਵੀ ਸੁਣ ਲੈਂਦੇ ਆ ਤੇ ਮੋਬਾਈਲ ਹੈਗਾ
ਹਾਂ, ਮੋਬਾਈਲ ਹੈਗਾ ਤੇਰੇ ਕੋਲੇ?
ਦੂਜਾ ਦੇਸੀ।
ਦੇਸੀ ਆ।
ਪੁਰਾਣੇ ਜ਼ਮਾਨੇ ਦਾ।
ਲੈ ਵੀ ਆ ਇਹਨੂੰ ਆਂਦਾ ਵੀ ਪੁਰਾਣਾ ਵਿਰਸਾ। ਆ ਵੇਖ ਲਓ ਬਾਈ ਹੋਰਾਂ ਕੋਲ ਮੋਬਾਈਲ ਵੇ ਜੀਓ ਦਾ, ਹੈਲੋ ਹਾਈ ਨੂੰ ਸਾਨੂੰ ਹੀ ਰੱਖਿਆ ਹਨਾ। ਤੇ ਆਹ ਰੇਡੀਓ ਬਾਈ ਹੋਰਾਂ ਨੇ ਰੱਖਿਆ। ਤੇ
ਇਹ ਸੱਤਵਾਂ ਰੇਡੂਆ ਜਿੰਨੇ ਦੀ ਉਮਰ ਆ,
ਨਾ, 35 ਮੈਂ 36 ਮੈਂ ਰੇਡੀਓ ਹੈ।
ਉਹ ਤੇਰੀ ਸੱਚੀ
ਰੇਡੂਆ ਹੀ ਸੁਣਦਾ ਕੱਲਾ।
ਹਾਂ, 35
ਕਿੰਨੇ ਸਾਲਾਂ ਦਾ ਸੀ ਜਦੋਂ ਸੁਣਨ ਲੱਗ ਪਏ ਰੇਡੀਓ?
ਮੈਂ ਹੋਵਾਂਗਾ ਉਸ ਟਾਈਮ 16 17 ਸਾਲ ਦਾ।
ਹੁਣ ਕਿੰਨੀ ਉਮਰ ਆ?
ਹੁਣ 64 ਦੀ।
64 ਸਾਲ ਆ। ਤੇ ਕਿੰਨੇ ਇਹ 35ਵਾਂ ਰੇਡੀਓ ਆ ਤੇਰਾ?
ਹਾਂ, ਤਿੰਨ ਚਾਰ ਤਾਂ ਮੱਛੀ ਮਾਰਕੀਟ 'ਚ ਹੀ ਪਏ ਹੋਣਗੇ।
ਨਹੀਂ ਜਿਹੜੇ ਫਿਰ ਵੀ ਇੱਕ ਗੱਲ ਮੈਨੂੰ ਦੱਸੋ ਸੇਠ ਸਾਹਿਬ, ਜਿਹੜੇ ਰੇਡੀਓ ਆ ਉਹ ਸੈੱਟ ਤੇ ਕਵਾੜ 'ਚ ਕੇ ਪਏ ਆ?
ਪਏ ਆ, ਠੀਕ ਕਰਾਣੇ ਇੰਨੇ ਦਾ ਰੇਡੀਓ ਹੈ, ਇੰਨੇ ਠੀਕ ਕਰਾਈ ਵਾਲੇ।
ਪਰ ਤੂੰ ਰੱਖ ਨਹੀਂ ਨਹੀਂ, ਪਤਾ ਕੀ ਆ, ਸੁਣ ਮੇਰੀ ਗੱਲ, ਔਰ ਤੂੰ ਹੁਣ ਕਵਾੜ 'ਚ ਇਹਦੇ ਕੋਲ ਹੀ ਰੁਪਈਏ 2 ਰੁਪਈਏ ਦਾ ਵਿਕਣਾ, ਠੀਕ ਹੈ, ਪਲਾਸਟਿਕ ਦੇ ਭਾ, ਪਰ ਇਹਨੂੰ ਸਿੱਟਣਾ ਨਹੀਂਗਾ, ਆਉਣ ਵਾਲੇ ਜਵਾਕਾਂ ਨੂੰ ਵਿਖਾਵਾਂਗੇ ਆਪਾਂ ਵੀ ਐਂ ਸਾਡੇ ਪੁਰਾਣੇ ਬਜ਼ੁਰਗ ਇਹਨਾਂ ਰੇਡੂਆਂ ਨਾਲ ਸੁਣਦੇ ਸੀ।
ਮੇਰੇ ਦਹੇਜ 'ਚ ਵੀ ਰੇਡੀਓ ਤੇ ਸਾਈਕਲ ਆਇਆ।
ਹੁਣ ਤਾਂ ਉਸ ਤੋਂ ਬਾਅਦ ਨਾ ਹੋਰ ਟੈਕਨੋਲੋਜੀ ਇੰਨੀ ਆ ਜਾਣੀ ਹੈ, ਮੋਬਾਈਲ ਵੀ ਛੱਡ ਕੇ ਐਂ ਸਕਰੀਨ ਤੇ ਐਂ ਟੱਚ ਕਰਿਆ ਕਰਾਂਗੇ ਆਪਾਂ, ਠੀਕ ਆ। ਤੇ ਆਹ ਫਿਰ ਪਤਾ ਲੱਗੂਗਾ ਵਿਰਸਾ ਵੀ ਰੇਡੀਓ ਆ ਕੀ ਚੀਜ਼ ਹੁੰਦੀ। ਹੁਣ ਤੁਸੀਂ ਦੱਸੋ ਵੀ ਚੱਲ ਆਪਾਂ ਮੋਟੀ ਮੋਟੀ ਗੱਲ ਕਰਦੇ ਆ, ਕਿੰਨੇ ਵਜੇ ਛੱਡ ਦਿੰਦਾ ਰੇਡੀਓ?
ਰੇਡੀਓ ਇਹ ਹੁਣ 5 ਵਜੇ ਛੱਡਿਆ ਹੈ।
5 ਵਜੇ ਕੀ ਸੁਣਦੇ ਆ?
ਤਾਂ ਹੁਣ ਇੰਗਲਿਸ਼ ਚ ਆ ਰਹੀ ਸੀਗੀ।
ਚਲਾ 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 ਮਾੜਾ ਚਲਾ ਕੇ।
ਮਣੀਪੁਰ ਵਿੱਚ ਰਾਸ਼ਟਰਪਤੀ ਸ਼ਾਸਨ ਲਾਗੂ ਕਰ
ਕਿਉਂ
ਹੁਣ ਪੰਜਾ
ਦਿੱਤਾ ਗਿਆ ਹੈ।
ਨਹੀਂ ਖਬਰਾਂ ਖਬਰਾਂ ਸਾਰੀਆਂ ਆਉਂਦੀਆਂ ਬਠਿੰਡਾ ਦਾ, ਕਿਉਂਕਿ ਆ ਬਈ ਬਠਿੰਡੇ ਦੇ ਵਿੱਚ ਆ ਕੇ ਬਠਿੰਡੇ ਦਾ ਕਿਹੜਾ ਚੈਨਲ ਨੂੰ ਭੁੱਲੇ ਪਏ ਆ।
ਸੰਬੰਧੀ ਅਧਿਕਾਰਤ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਸੰਸਦ ਦੇ ਬਜਟ ਇਜਲਾਸ ਦਾ ਪਹਿਲਾ ਹਿੱਸਾ ਕੱਲ੍ਹ ਖਤਮ ਹੋ ਗਿਆ ਹੈ ਤੇ ਦੋਹਾਂ ਸਭਾਵਾਂ ਦੀ
ਆ। ਬਠਿੰਡੇ ਆ ਚੱਲਦਾ FM।
ਅੱਛਾ ਹਾਂ, ਬਠਿੰਡਾ FM ਚੱਲਦਾ, ਠੀਕ ਆ ਬਾਈ। ਤੇ ਬਾਪੂ ਆਂਦਾ ਵੀ ਮੇਰਾ 35ਵਾਂ ਰੇਡੂ ਆ ਹੁਣ ਤੱਕ, 65 ਸਾਲ ਦੀ ਉਮਰ ਹੋ ਗਈ, 35ਵਾਂ ਰੇਡੂ। ਹੋਰ ਬਾਈ ਕੀ ਹਾਲ ਚਾਲ ਆ, ਕਿਵੇਂ ਹੀ ਸਿਹਤਾਂ ਤੇ ਕਿਵੇਂ ਬਾਈ? ਹਨਾ ਬਾਈ, ਇਹ ਜਿਹੀਆਂ ਚੀਜ਼ਾਂ ਯਾਰ ਸਾਂਭ ਕੇ ਰੱਖਣੀਆਂ ਚਾਹੀਦੀਆਂ ਹਨਾ। ਹਾਂ, ਬਹੁਤ ਵਧੀਆ ਚੀਜ਼ ਆ ਬਾਈ। ਮੈਂ ਕਿਹਾ ਬਈ ਕਿਸੇ ਕੋਲੇ ਵੀ ਪੁਰਾਣਾ ਵਿਰਸਾ ਨਾ, ਆਪਾਂ ਨੂੰ ਬਾਈ ਪਬਲਿਕ ਪਲੇਸ ਕਰਨ ਦਾ ਬਹੁਤ ਵੱਡਾ ਸ਼ੌਂਕ ਹੈ। ਤੇ ਬਾਈ ਜਰੂਰ ਦੱਸਿਓ ਕਿਸੇ ਨੇ ਵੀ ਕੋਈ ਪੁਰਾਣੀ ਚੀਜ਼ ਜਿਹੜੀ ਸਾਂਭੀ ਹੈ, ਕਿਉਂਕਿ ਪੁਰਾਣਾ ਬਾਈ ਵਿਰਸਾ ਹੈ ਨਾ ਅਲੋਪ ਹੁੰਦਾ ਜਾ ਰਿਹਾ। ਆਪਾਂ ਆਪਦੇ ਬੱਚਿਆਂ ਨੂੰ ਇਹ ਚੀਜ਼ਾਂ ਸਾਂਭ ਕੇ ਰੱਖੋ, ਨਾ ਕਿ ਸਿੱਟੋ। ਹੁਣ ਦਾਦੀਆਂ ਦੇ ਸੰਦੂਕ ਪਏ ਆ ਤੇ ਬਹੁਤ ਬਈ ਬੰਦੇ ਆ ਉਹਨਾਂ ਨੂੰ ਨਾ ਮੋਡੀਫਾਈ ਕਰ ਰਹੇ ਆ, ਠੀਕ ਆ। ਆਉਣ ਵਾਲੀ ਪੀੜ੍ਹੀ ਨੂੰ ਦਿਖਾਓ ਯਾਰ ਉਦਾਂ ਦੀਆਂ ਚੀਜ਼ਾਂ ਵੀ ਇਦਾਂ ਸਾਡੇ ਪੁਰਾਣੇ ਬਜ਼ੁਰਗਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਸੀਗੀਆਂ, ਨਾ ਕਿ ਉਹਨੂੰ ਸਿੱਟੋ। ਹੁਣ ਮਾਤਾ ਮੇਰੀ ਨੇ, ਮੈਂ ਕਿਹਾ ਇੱਕ ਚਰਖਾ ਹੁੰਦਾ ਸੀ ਸਾਡੇ ਚਰਖਾ, ਤੇ ਮਾਤਾ ਮੇਰੀਆਂ ਦੀ ਕਹਿੰਦੀ ਉਹ ਸਾਗ ਬਣਾ ਲਿਆ ਸੀ ਵੀ ਸਾਗ ਦੇ ਥੱਲੇ ਰਹਿਣ ਲਿਆ, ਠੀਕ ਆ ਜੀ। ਸਾਡੇ ਚਰਖਾ ਹੁੰਦਾ ਸੀ ਸੇਠ ਸਾਹਿਬ। ਮੈਂ ਮਾਤਾ ਨੂੰ ਪੁੱਛਿਆ ਚਰਖਾ ਕਿੱਥੇ ਆ, ਉਹ ਆਂਦੀ ਉਹ ਤਾਂ ਸਾਗ ਬਣਾਉਣ ਲਈ ਲੱਕੜਾਂ ਦੇ ਹਿਸਾਬ 'ਚ ਵਰਤ ਲਿਆ।
ਹਾਂ, ਵਾਕਿਆ ਸਹੀ ਹੈ।
ਵਰਤ ਲਿਆ ਬਹੁਤ ਘਰਾਂ ਨੇ, ਮਖੌਲ ਨਹੀਂ ਇਸ ਗੱਲ ਦਾ, ਕਿਉਂਕਿ ਉਹ ਚੀਜ਼ਾਂ ਸਾਂਭ ਕੇ ਰੱਖੋ।
ਸਾਂਭ ਕੇ ਬਜ਼ੁਰਗ ਰਹੇ ਨਹੀਂ, ਸਾਂਭ ਕੇ।
ਹਾਂ ਲਓ ਜੀ, ਬਠਿੰਡਾ ਸਬਜ਼ੀ ਮੰਡੀ ਦੇ ਵਿੱਚ ਆ ਜਿਹੜਾ ਹਨਾ ਤੁਸੀਂ ਦੇਖ ਸਕਦੇ ਹੋ ਵਿਊ, ਤੇ ਜਰੂਰ ਵੀਡੀਓ ਵਾਚ ਕਰੋ। ਆਪਾਂ 12 ਵਜੇ ਜਿਹੜੀ ਪੂਰੀ ਜਿਹੜੀ ਵੀਡੀਓ ਅਪਲੋਡ ਕਰ ਦਾਂਗੇ। ਤੇ ਹੁਣ ਬਈ ਆਪਾਂ ਆਂਟੀ ਨਾਲ ਇੱਕ ਵਾਅਦਾ ਕਰਕੇ ਗਏ ਸੀਗੇ, ਆਂਟੀ ਤੋਂ ਚਾਹ ਪੀਤੀ ਤੇ ਹੁਣ ਬਾਈ ਉਹਦੇ ਤੋਂ ਕੜੀ ਚੌਲ ਵਾਲੇ ਪਰੌਠਾ ਖਾਣਾ। ਗੁਰਮਨ ਪਰੌਠਾ ਖਾਣਾ ਕਿ ਕੜੀ ਚੌਲ ਖਾਣੇ ਆ? ਆ ਜਾ, ਆ ਜਾ, ਮੁੰਡਾ ਸੰਗਦਾ ਵਾਲਾ ਸਾਡਾ, ਸੰਗਿਆ ਨਾ ਕਰ, ਬੋਲਣਾ ਸਿੱਖੀਦਾ ਹੁੰਦਾ। ਆ ਜਾ ਕਰਾਂ।